ਮਧੂ ਮੱਖੀਆਂ ਦੁਨੀਆ ਤੋਂ ਮੁੱਕ ਜਾਣ ਤਾਂ ਦੁਨੀਆ ਖਤਮ ਹੋ ਜਾਊਗੀ, ਇਹ ਸੱਚ ਹੈ?
ਇਹ ਕਾਫੀ ਹੱਦ ਤੱਕ ਸੱਚ ਹੈ, ਕਿਉਂਕਿ ਮਧੂਮੱਖੀਆਂ ਜਿਹੜੇ ਪੌਦਿਆਂ ਨੂੰ ਜਾ ਕੇ ਫਰਟੀਲਾਈਜ਼ ਕਰਦੀਆਂ ਨੇ, ਫਿਰ ਉਹ ਪੌਦੇ ਕ੍ਰਾਸ ਕਰਦੇ ਨੇ, ਉਹਦੇ ਨਾਲ ਫਸਲ ਅੱਗੇ ਵੱਧਦੀ ਹੈ, ਉਹਦੇ ਨਾਲ ਆਪਣੇ ਪੋਲਨਸ ਜਿਹੜੇ ਨੇ ਹਰ ਜਗ੍ਹਾ ਜਾਂਦੇ ਨੇ। ਇਹ ਚੀਜ਼ਾਂ ਬਹੁਤ ਜ਼ਰੂਰੀ ਹੈ ਕਿਉਂਕਿ ਇੱਕ ਚੀਜ਼ ਉਹ ਕੱਲੀ ਨਹੀਂ ਸਰਵਾਈਵ ਕਰ ਰਹੀ।
ਮਧੂ ਮੱਖੀ ਸਿਰਫ ਇੱਕ ਸਪੀਸੀਜ਼ ਖਤਮ ਹੋਣ ਨਾਲ ਦੁਨੀਆ ਖਤਮ ਹੋ ਸਕਦੀ ਹੈ, ਤਾਂ ਤੁਸੀਂ ਕਹਿ ਰਹੇ ਹੋ 1 ਮਿਲੀਅਨ ਦੇ ਨੇੜੇ ਸਪੀਸੀਜ਼ ਨੇ ਜਿਹੜੀਆਂ ਐਕਸਟਿੰਕਸ਼ਨ ਦੇ ਨੇੜੇ ਹੈ।
ਜੀ, ਇਸ ਸਮੇਂ ਜਿਹਦਾ ਆਪਾਂ ਇੰਟਰਵਿਊ ਕਰ ਰਹੇ ਹਾਂ, 20 ਮਿੰਟ ਦੇ ਵਿੱਚ ਇੱਕ ਸਪੀਸੀਜ਼ ਇਸ ਦੁਨੀਆ ਤੋਂ ਹਮੇਸ਼ਾ ਲਈ ਚਲੀ ਜਾਊਗੀ ਔਰ ਇਹ ਹਰ 20 ਮਿੰਟ 'ਚ ਹੋ ਰਿਹਾ ਹੈ।
ਖਤਮ ਹੋ ਚੁੱਕੀ ਹੈ। ਕਰੋਨਾ ਦੇ ਵਕਤ ਇੱਕ ਵੱਡੀ ਰਿਸਰਚ ਤੁਸੀਂ ਕੀਤੀ ਹੈ, ਉਹ ਕੀ ਸੀਗੀ?
2019, ਮੈਨੂੰ ਅੱਜ ਵੀ ਯਾਦ ਹੈ, ਜਨਵਰੀ ਦੇ ਵਿੱਚ ਜਦੋਂ ਕੋਵਿਡ ਆ ਰਿਹਾ ਸੀਗਾ, ਉਸ ਟਾਈਮ ਸਾਨੂੰ ਪਤਾ ਲੱਗਿਆ ਕਿ ਬੈਟਸ ਤੋਂ ਆ ਰਹੀ ਹੈ, ਇੱਕ ਨਵੀਂ ਬਿਮਾਰੀ ਹੈ। ਬੈਟਸ ਦੇ ਵਿੱਚ ਸਾਨੂੰ ਕਾਫੀ ਸਾਰੇ ਸੈਂਪਲਸ ਮਿਲੇ, ਜਿਹਦੇ ਨਾਲ ਕਿ ਸਾਨੂੰ ਪਤਾ ਲੱਗਿਆ ਕਿ ਕੋਵਿਡ ਲਾਈਕ ਵਾਇਰਸ ਜਿਹੜਾ ਸੀਗਾ ਉਹਨਾਂ ਦੇ ਵਿੱਚ ਸੀਗਾ। ਅਸੀਂ ਨਾ ਕਿ ਬੈਟਸ ਦਾ DNA ਕੀਤਾ ਸੀ, ਵਾਇਰਸ ਦਾ DNA ਵੀ ਕੀਤਾ।
ਤਾਂ ਮਤਲਬ ਕੋਵਿਡ ਅਲੱਗ-ਅਲੱਗ ਸਪੀਸੀਜ਼ ਤੋਂ ਆਇਆ?
ਹਾਂਜੀ, so Covid, bats, pangolins, there were few species.
ਜਿਹੜੀਆਂ WhatsApp university ਤੋਂ ਥਿਊਰੀਆਂ ਸੁਣੀਆਂ ਵੀ ਇਹ ਤਾਂ ਚਾਈਨਾ ਨੇ ਆਪ ਬਣਾਇਆ ਤਾਂ ਕਿ ਪੂਰੀ ਦੁਨੀਆ ਦੇ ਵਿੱਚ ਇੱਕ ਮੈਡੀਕਲ ਟੈਰਰਿਜ਼ਮ ਲੈ ਕੇ ਆਉਣਾ ਸੀਗਾ, ਦੁਨੀਆ ਨੂੰ ਜਿਹੜਾ ਇਸ ਤਰੀਕੇ ਨਾਲ ਇਕਨੋਮੀਜ਼ ਨੂੰ ਕੰਟਰੋਲ ਕਰਨਾ ਚਾਹੁੰਦੇ ਸੀ ਉਹ।
ਨਹੀਂ, ਇਹ ਬੈਟਸ ਤੋਂ ਟ੍ਰਾਂਸਫਰ ਹੋਇਆ, ਬਿਲਕੁਲ ਸੇਮ ਸਟ੍ਰੇਨ ਹੈਗਾ, ਲੇਕਿਨ ਕਿੱਦਾਂ ਟ੍ਰਾਂਸਫਰ ਹੋਇਆ ਇਹ ਚੀਜ਼ ਦਾ ਪਤਾ ਨਹੀਂ।
ਤਾਂ ਫਿਰ ਉਹ ਤੁਸੀਂ ਕਹਿ ਰਹੇ ਹੋ ਕਿ ਹੱਥ ਮਿਲਾਉਣ ਨਾਲ ਵੀ DNA ਜਿਹੜਾ ਉਹਦਾ ਨੁਕਸਾਨ ਕੀ ਹੈ?
ਉਹਦਾ ਨੁਕਸਾਨ ਇਹ ਹੈ ਕਿ ਤੁਸੀਂ ਅਨਨੈਸੈਸਰੀਲੀ ਹਰ ਚੀਜ਼ ਦਾ DNA carry ਕਰ ਰਹੇ ਹੋ, ਉਹਦੇ ਨਾਲ ਤੁਹਾਡੇ ਵਿੱਚ ਵੀ ਔਨ ਅ ਡੇਲੀ ਬੇਸਿਸ ਬਹੁਤ ਸਲੋ ਐਵੋਲਿਊਸ਼ਨ ਹੁੰਦੀ ਹੈ ਨੇਚਰ ਦੇ ਵਿੱਚ, ਪਰ ਐਵੋਲਿਊਸ਼ਨ ਹੁੰਦੀ ਹੈ। ਕੁਦਰਤ ਦੇ ਵਿੱਚ ਆਪਾਂ ਉਹਨਾਂ ਸਪੀਸ਼ੀਜ਼ ਨੂੰ ਉਹਨਾਂ ਦੇ ਘਰ ਤੋਂ ਬੇਘਰ ਕਰਤਾ, ਠੀਕ ਹੈ। ਹੁਣ ਉਹਨਾਂ ਕੋਲ ਕੋਈ ਚਾਰਾ ਨਹੀਂ ਹੈ, ਬਟ ਉਹ ਸਾਡੇ ਆਲੇ ਦੁਆਲੇ ਰਹਿ ਰਹੇ ਨੇ ਤੇ ਜਦੋਂ ਆਪਾਂ ਉਹਨਾਂ ਨਾਲ ਇੰਟਰੈਕਟ ਕਰ ਰਹੇ ਹਾਂ ਤਾਂ ਆਪਾਂ ਦੇ ਉਹਨਾਂ ਦੀ ਕਈ ਚੀਜ਼ਾਂ ਆਪਾਂ 'ਚ ਟ੍ਰਾਂਸਫਰ ਹੋ ਰਹੀਆਂ ਨੇ।
ਅੱਛਾ।
ਇਸ ਤਰ੍ਹਾਂ ਜਿਹੜਾ ਕੋਵਿਡ ਵਾਇਰਸ ਹੈ ਉਹ ਹਿਊਮਨਸ 'ਚ ਆਇਆ, ਪਰ ਇਹ ਪਹਿਲਾ ਪੈਂਡੇਮਿਕ ਨਹੀਂ ਸੀਗਾ ਤੇ ਆਖਰੀ ਨਹੀਂ ਹੈ।
ਹੋਰ ਵੀ ਆ ਸਕਦੇ।
ਆਪਾਂ ਨੂੰ ਕੀ ਪਤਾ ਆਪਣੇ ਆਲੇ ਦੁਆਲੇ ਕੀ ਹੈਗਾ ਤੇ ਉਹਦੇ ਤੋਂ ਆਪਾਂ ਕੀ ਕੁਝ ਲੈ ਰਹੇ ਹਾਂ। ਆਪਾਂ ਤਾਂ ਹਰ ਚੀਜ਼ ਨੂੰ ਪੈਟ ਕਰ ਰਹੇ ਹਾਂ, ਆਪਾਂ ਹਰ ਕਿਸੇ ਨਾਲ ਹੱਥ ਮਿਲਾ ਰਹੇ ਹਾਂ।
ਸਤਿ ਸ਼੍ਰੀ ਅਕਾਲ, ਮੈਂ Simranjot Singh Makkar, ਤੁਸੀਂ ਦੇਖ ਰਹੇ ਹੋ SMTV। Punjab ਨੂੰ ਅੱਜ ਰੋਲ ਮਾਡਲਸ ਦੀ ਲੋੜ ਹੈ। ਅਸੀਂ ਹਰ ਰੋਜ਼ ਇਹ ਚਰਚਾ ਕਰਦੇ ਹਾਂ ਕਿ ਕਿਹੜੇ ਉਹ ਲੋਕ ਨੇ ਜਿਨ੍ਹਾਂ ਵੱਲ ਦੇਖ ਕੇ ਸਾਡੀਆਂ ਧੀਆਂ ਤੇ ਸਾਡੇ ਨੌਜਵਾਨ ਜਿਹੜੇ ਹੈ ਉਹ ਆਪਦਾ ਫਿਊਚਰ ਤੈਅ ਕਰਨ ਕਿ ਅਸੀਂ ਕਿੰਨਾ ਵਰਗੇ ਬਣਨਾ ਹੈ। ਇਤਿਹਾਸ ਬਹੁਤ ਵੱਡਾ ਹੈ ਸਾਡੇ ਕੋਲੇ, ਗੁਰੂਆਂ ਪੀਰਾਂ ਦੀ ਅਸੀਂ ਗੱਲ ਕਰਦੇ ਹਾਂ, ਸਾਡੀ ਧਰਤੀ ਗੁਰੂਆਂ ਪੀਰਾਂ ਦੀ ਹੈ, ਪਰ ਮੌਜੂਦਾ ਦੌਰ ਦੇ ਵਿੱਚ ਕੰਟੈਂਪਰੇਰੀ ਦੌਰ ਦੇ ਵਿੱਚ ਸਾਡੇ ਕੋਲੇ ਉਹ ਵੱਡੇ ਚਿਹਰੇ ਕੌਣ ਨੇ ਕਿ ਅਸੀਂ ਕਹੀਏ ਕਿ ਮੈਂ ਇਹਦੇ ਵਰਗਾ ਬਣਨਾ ਹੈ? ਖਾਸ ਤੌਰ ਤੇ ਜਿਹੜੀਆਂ ਕੁੜੀਆਂ ਪੰਜਾਬ ਛੱਡ ਕੇ ਜਾ ਰਹੀਆਂ, ਉਹਨਾਂ ਬਾਰੇ ਬਹੁਤ ਸਾਰਾ ਦੀਆਂ ਧਾਰਨਾਵਾਂ, ਪਰਸੈਪਸ਼ਨਸ ਘੜੀਆਂ ਜਾਂਦੀਆਂ, ਬਣਾਈਆਂ ਜਾਂਦੀਆਂ ਔਰ ਬਹੁਤ ਚੰਗਾ ਮਾੜਾ ਤੱਕ ਬੋਲਿਆ ਜਾਂਦਾ। ਪਰ ਅੱਜ ਜਿਸ ਸ਼ਖਸੀਅਤ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਗਾ, ਲੁਧਿਆਣੇ ਤੋਂ, ਪਟਿਆਲੇ ਤੋਂ ਪੜ੍ਹ ਕੇ ਉਹ ਕੁੜੀ ਅਮਰੀਕਾ ਤੱਕ, ਆਸਟ੍ਰੇਲੀਆ ਤੱਕ ਪਹੁੰਚਦੀ ਹੈ ਔਰ ਨਾਮ ਇਸ ਕਰਕੇ ਵੱਡਾ ਹਾਸਲ ਕੀਤਾ ਕਿ ਜਿਸ ਫੀਲਡ 'ਚ ਕੰਮ ਕਰ ਰਹੀ ਹੈ, ਉੱਥੋਂ ਤੁਹਾਨੂੰ ਪੂਰੀ ਕਹਾਣੀ ਸੁਣ ਕੇ ਅੰਤ ਦੇ ਵਿੱਚ ਇਹ ਮਹਿਸੂਸ ਹੋਊਗਾ ਕਿ ਹਾਂ, ਅਸੀਂ ਇਸ ਤਰ੍ਹਾਂ ਦੇ ਨੌਜਵਾਨ ਪੈਦਾ ਕਰਨੇ ਨੇ। ਡਾਕਟਰ ਪਰਵਿੰਦਰ ਕੌਰ ਸਾਇੰਟਿਸਟ ਨੇ, ਪਹਿਲੇ Australian Women of the Year, ਉਹਨਾਂ ਦੇ ਨਾਲ ਅੱਜ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਸਿਮਰਨਜੀਤ ਜੀ, thank you so much ਇਸ ਪਲੇਟਫਾਰਮ ਦੇ ਉੱਤੇ ਮੌਕਾ ਦੇਣ ਦਾ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਤੌਰ ਤੇ ਹੁੰਦਾ ਹੈ ਕਿ ਅਸੀਂ ਜਦੋਂ ਕੁੜੀਆਂ ਦੀ ਗੱਲ ਕਰਦੇ ਹਾਂ ਤਾਂ ਜ਼ਿਹਨ ਚ ਆਉਂਦਾ ਕਿ ਗਲੈਮਰ ਵਰਲਡ ਹੋਵੇ, ਬਾਲੀਵੁੱਡ ਹੋਵੇ, ਪਾਲੀਵੁੱਡ ਹੋਵੇ, ਜਾਂ ਜਿਹੜੀਆਂ ਕੁੜੀਆਂ ਬਾਹਰ ਵੀ ਜਾ ਰਹੀਆਂ ਉਹਨਾਂ ਦੇ ਜ਼ਿਹਨ 'ਚ ਅੱਜ ਕੱਲ੍ਹ ਗੀਤ, ਗਾਣੇ, ਗਾਇਕੀ ਆ ਰਹੀ ਹੈ। ਤੁਸੀਂ ਸਾਇੰਟਿਸਟ ਕਿਵੇਂ ਬਣੇ ਹੋ?
ਹਾਂਜੀ, ਟਿਕਟੌਕ ਦੇ ਜ਼ਮਾਨੇ ਦੇ ਵਿੱਚ I think it's becoming, ਕਿਉਂਕਿ ਉਹ ਇੱਕ ਪਲੇਟਫਾਰਮ ਹੈ, ਉਹ ਚੀਜ਼ ਆਪਾਂ ਦੇਖਦੇ ਹਾਂ। ਮੈਂ ਸਾਇੰਟਿਸਟ ਬਣੀ, ਸ਼ੁਰੂਆਤ ਜਿਹੜੀ ਹੋਈ ਹੈਗੀ ਹੈ ਉਹ ਘਰ ਦੇ ਵਿੱਚ ਸਪਿਰਚੁਅਲਿਟੀ ਤੋਂ ਹੋਈ ਹੈ ਤੇ ਸਾਇੰਟਿਸਟ ਬਣਨ ਦਾ ਜਿਹੜਾ ਸਫ਼ਰ ਸੀ ਉਹ ਕਿਉਰਿਓਸਿਟੀ ਤੋਂ ਸਟਾਰਟ ਹੋਇਆ। ਲਾਈਕ ਜਦੋਂ ਮੈਂ ਮੇਰੇ ਖਿਆਲ ਨਾਲ 5-6 ਸਾਲ ਦੀ ਸੀ, ਮੈਨੂੰ ਯਾਦ ਹੈ ਕਿ ਮੰਮੀ ਡੈਡੀ ਗੁਟਕਾ ਸਾਹਿਬ ਲੈ ਕੇ ਪਾਠ ਕਰਦੇ ਹੁੰਦੇ ਸੀਗੇ ਆਲੇ ਦੁਆਲੇ, ਤੇ ਮੈਂ ਹਮੇਸ਼ਾ ਉਹਨਾਂ ਨੂੰ ਇਹੀ ਪੁੱਛਦੀ ਸੀ ਕਿ ਆਪਾਂ ਆਏ ਕਿੱਥੋਂ ਹੈ, ਇਹ ਜਿਹੜੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਜੀਵਿਤ ਨੇ ਸਾਡੇ ਆਲੇ ਦੁਆਲੇ, ਆਪਾਂ ਸਭ ਕਿੱਥੋਂ ਸਟਾਰਟ ਕਿੱਥੋਂ ਹੋਇਆ, ਯੂਨੀਵਰਸ ਕਿੱਥੋਂ ਸਟਾਰਟ ਹੋਇਆ।
ਬਿਲਕੁਲ।
ਐਂਡ I think ਉਹੀ ਲਾਈਫ ਦੀ ਜਿਹੜੀ ਸਭ ਤੋਂ ਵੱਡੀ ਮਿਸਟਰੀ ਸੀਗੀ, ਉਹਨੂੰ ਹੀ ਸੋਲਵ ਕਰਨ ਦੇ ਪਾਥ ਦੇ ਉੱਤੇ ਮੈਂ ਸਾਇੰਟਿਸਟ ਬਣ ਗਈ and it has been an amazing journey, ਬਹੁਤ ਹੀ ਅਮੇਜ਼ਿੰਗ ਰਿਹਾ। ਤੇ ਸਿਰਫ ਇੰਡੀਆ ਦੇ ਵਿੱਚ ਹੀ ਨਹੀਂ ਬਲਕਿ ਆਸਟ੍ਰੇਲੀਆ ਦੇ ਵਿੱਚ, ਰੈਸਟ ਆਫ the world, ਮੈਂ ਜਿਹੜੀ ਵੀ ਚੀਜ਼ ਲਿਵਿੰਗ ਹੈ, ਸਾਹ ਲੈ ਰਹੀ ਹੈ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਦੀ ਹਾਂ।
ਸੌਖੇ ਤਰੀਕੇ ਨਾਲ ਸਮਝਾਈਏ, ਸਾਇੰਟਿਸਟ ਵੀ ਹਰ ਤਰ੍ਹਾਂ ਦੇ ਸਾਇੰਟਿਸਟ ਨੇ, ਬਹੁਤ ਵਿਸ਼ਾਲ ਦਾਇਰਾ ਹੈ, ਤੁਸੀਂ ਕੀ ਕਰਦੇ ਹੋ?
ਹਾਂਜੀ ਜੀ। ਜੀ, ਮੈਂ DNA scientist ਹਾਂ ਤੇ ਜਿਹੜੀ ਡਿਸਪਲਿਨਰੀ ਲੈਂਗੁਏਜ ਹੈ ਉਹਦੇ ਵਿੱਚ ਬਾਇਓਟੈਕਨੋਲੋਜੀ ਦੀ ਪ੍ਰੋਫੈਸਰ
ਤਾਂ ਪੂਰੀ ਦੁਨੀਆ ਦੇ ਵਿੱਚ DNA ਦੇ ਉੱਤੇ ਰਿਸਰਚ ਜਿਹੜੀ ਹੈ, ਜੋ ਜੋ ਚੀਜ਼ਾਂ ਲਿਵਿੰਗ ਆਰਗੈਨਿਜ਼ਮਸ ਨੇ ਉਹਦੇ ਤੇ ਤੁਸੀਂ ਰਿਸਰਚ ਕਰ ਰਹੇ ਹੋ।
ਜੀ। ਹਾਂਜੀ, ਬੇਸਿਕਲੀ ਉਹੀ back to the same question ਕਿ ਇਹ ਲਾਈਫ ਕਿੱਥੋਂ ਸਟਾਰਟ ਹੋਈ ਹੈ ਤੇ ਕਿੱਥੇ ਜਾ ਰਹੀ ਹੈ। ਤੇ ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਇਸ ਧਰਤੀ ਦੇ ਉੱਤੇ ਔਰ ਈਵਨ ਯੂਨੀਵਰਸ ਦੇ ਵਿੱਚ ਜੋ ਕੁਝ ਵੀ ਆਪਾਂ ਦੇਖਦੇ ਹਾਂ, ਹਰ ਚੀਜ਼ ਕਨੈਕਟਡ ਹੈ, ਰਾਈਟ? ਤੇ ਮੈਂ ਜਦੋਂ DNA level ਤੇ ਜਾ ਕੇ ਦੇਖਿਆ, ਜੋ ਕਿ ਵੈਰੀ ਬੇਸਿਕ ਕੋਡ ਹੈਗਾ ਲਾਈਫ ਦਾ, ਲਾਈਫ ਜੇ ਤੁਸੀਂ ਲਾਈਫ ਨੂੰ ਸਮਝਣਾ ਹੈ ਤਾਂ DNA ਤੇ ਜਾ ਕੇ ਤੁਸੀਂ ਸਮਝ ਸਕਦੇ ਹੋ।
ਜੀ।
It's a blueprint of life for a reason.
Ki basic Code ਹੈ?
ATGC, ਇਹ ਚਾਰ ਕੋਡਸ, ਚਾਰ ਅਲਫਾਬੈਟਸ ਨੇ ਜਿਹਦੇ ਵਿੱਚ ਕਿ ਅਸੀਂ ਉਹਨੂੰ ਸਮਝਦੇ ਹਾਂ, ਜਿਵੇਂ ਪੰਜਾਬੀ ਦੇ ਵਿੱਚ ਊੜਾ ਐੜਾ ਹੈਗਾ, ਹਿੰਦੀ ਦੇ ਵਿੱਚ ਕ ਖ ਗ ਹੈਗਾ, DNA ਦੇ ਵਿੱਚ it's ATGC।
ਜਿਵੇਂ ਬਾਣੀ 'ਚ ਲਿਖਿਆ ਕਿ ਜਿਹੜੀ ਮਨੁੱਖ ਦੀ ਉਤਪਤੀ ਹੈ ਉਹ ਅੰਡਜ ਜੇਰਜ ਸੇਤਜ ਕੀਨੀ, ਚਾਰ ਚੀਜ਼ਾਂ ਜੋ ਆਂਡੇ ਤੋਂ ਮਨੁੱਖ ਪੈਦਾ ਹੁੰਦਾ ਹੈ, ਜਿਹੜਾ ਪਸੀਨੇ ਤੋਂ ਪੈਦਾ ਹੋਇਆ, ਇਹ ਸਾਰੇ ਨੂੰ ਸਮਝਣ ਦੇ ਵਿੱਚ ਬੇਸਿਕ DNA।
ਹਾਂਜੀ, ਬਿਲਕੁਲ। ਜਦੋਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਲਾਈਫ ਫਾਰਮ ਦੀ ਗੱਲ ਕਰਦੇ ਹੋ, ਜਾਨਵਰ ਹੈ, ਇਨਸਾਨ ਹੈ, ਪੇੜ ਪੌਦੇ ਨੇ, ਹਰ ਕਿਸੇ ਦਾ ਜਿਹੜਾ ਯੂਨੀਵਰਸਲ ਕੋਡ, DNA code ਹੈ, ਉਹ ATGC ਹੈ। ਯੂਨੀਵਰਸ ਬਾਰੇ ਹਜੇ ਪਤਾ ਨਹੀਂ, ਮੈਂ ਵੇਟ ਕਰ ਰਹੀ ਹਾਂ ਮਾਰਸ ਤੋਂ ਸੈਂਪਲ ਮੈਨੂੰ ਕਦੋਂ ਮਿਲਣਗੇ, ਮੂਨ ਤੋਂ ਕਦੋਂ ਮਿਲਣਗੇ, ਤੇ ਫਿਰ ਆਪਾਂ ਨੂੰ ਉੱਥੇ ਦਾ ਵੀ ਪਤਾ ਲੱਗ ਜੂਗਾ।
ਫਿਰ ਲੁਧਿਆਣੇ ਤੋਂ ਇੱਥੋਂ ਤੱਕ ਦਾ ਸਫ਼ਰ ਕਿਵੇਂ ਹੈ? ਮਤਲਬ ਇੱਕ ਕੁੜੀ ਜਿਹੜੀ ਲੁਧਿਆਣੇ PAU ਪੜ੍ਹਦੀ ਹੈ, ਉਹ ਇਸ ਪੱਧਰ ਤੇ ਸੋਚ ਰਹੀ ਸੀ ਉਦੋਂ ਉੱਥੇ ਬੈਠ ਕੇ, ਥਾਟ ਸੀਗਾ ਕਿ ਇੱਕ ਦਿਨ ਦੁਨੀਆ ਦੇ ਪੱਧਰ ਤੇ ਸਾਇੰਟਿਸਟ ਬਣਨਾ ਹੈ ਜਾ ਕੇ, ਔਰ ਪਰਿਵਾਰ ਦਾ ਤਾਂ ਨਾਂ ਰੌਸ਼ਨ ਕੀਤਾ ਹੀ, ਪੰਜਾਬ ਦਾ ਵੀ ਕੀਤਾ, ਸਿੱਖ ਕੌਮ ਦਾ ਨਾਮ ਵੀ ਰੌਸ਼ਨ ਕੀਤਾ?
ਜੇ ਮੈਂ ਓਨੈਸਟਲੀ ਦੱਸਾਂ ਤੇ ਸੁਪਨਾ ਤਾਂ ਬਚਪਨ ਤੋਂ ਹੀ ਸੀਗਾ, ਲੇਕਿਨ ਇਹ ਪਤਾ ਨਹੀਂ ਸੀਗਾ ਕਿ ਕਿੱਦਾਂ ਹੋਊਗਾ ਤੇ ਕਦੇ ਹੋਊਗਾ ਵੀ ਕਿ ਨਹੀਂ ਹੋਊਗਾ। ਬਹੁਤ ਹੀ ਮੋਡੈਸਟ ਫੈਮਿਲੀ, ਬਹੁਤ ਛੋਟੇ ਜਿਹੇ ਪਿੰਡ ਹਯਾਤਪੁਰ ਰੁੜਕੀ, ਨਵਾਂ ਸ਼ਹਿਰ ਦੇ ਕੋਲ ਹੈਗਾ, ਉੱਥੋਂ ਮੈਂ ਬਿਲੋਂਗ ਕਰਦੀ ਹਾਂ, ਰੂਟਸ ਉੱਥੇ ਨੇ। ਫਾਦਰ ਸਾਹਿਬ ਆਰਮੀ 'ਚ ਹੋਣ ਦੀ ਵਜ੍ਹਾ ਨਾਲ ਸਾਰੇ ਇੰਡੀਆ ਦੇ ਵਿੱਚ ਘੁੰਮਣ ਦਾ ਮੌਕਾ ਮਿਲਿਆ, ਬਹੁਤ ਅੱਛੀ ਐਜੂਕੇਸ਼ਨ ਮਿਲੀ ਆਰਮੀ ਸਕੂਲਸ ਦੇ ਥਰੂ, ਆਲਵੇਜ਼ ਗ੍ਰੇਟਫੁਲ। ਲੇਕਿਨ ਉਸ ਤੋਂ ਬਾਅਦ ਜਦੋਂ PAU ਦੇ ਵਿੱਚ ਮੈਂ ਮਾਸਟਰਸ ਕੀ ਐਗਰੀਕਲਚਰ ਆਨਰਸ ਕੀਤੀ ਹੈਗੀ ਹੈ ਤੇ ਮਾਸਟਰਸ ਕੀਤੀ ਹੈ, ਉਸ ਟਾਈਮ ਇਹ ਸੀਗਾ ਕਿ ਜਦੋਂ ਪਿੰਡ ਜਾਂਦੇ ਹੁੰਦੇ ਸੀ ਛੁੱਟੀਆਂ ਦੇ ਵਿੱਚ ਤੇ ਮੈਂ ਦੇਖਦੀ ਸੀਗੀ ਕਿ ਜਿਹੜੇ ਮੇਰੇ ਤਾਇਆ ਜੀ ਨੇ ਉਹ ਸਾਰਿਆਂ ਨੂੰ ਫੀਡ ਕਰਦੇ ਨੇ, ਐਜ਼ ਅ ਫਾਰਮਰ ਉਹ ਬਹੁਤ ਕੁਝ ਕਰਦੇ ਨੇ। ਲੇਕਿਨ ਜਦੋਂ ਮੈਂ ਘਰ ਦੇ ਹਾਲਾਤ ਦੇਖਦੀ ਸੀਗੀ ਕਿ ਇੰਨਾ ਕੰਮ ਕਰਨ ਦੇ ਬਾਵਜੂਦ, ਇੰਨਾ ਪ੍ਰੋਡਿਊਸ ਕਰਨ ਦੇ ਬਾਵਜੂਦ ਘਰ ਦੇ ਵਿੱਚ ਇਕਨੋਮਿਕ ਪ੍ਰੋਸਪੈਰਿਟੀ ਨਹੀਂ ਸੀਗੀ। ਸੋ ਉੱਥੋਂ ਸ਼ੁਰੂਆਤ ਹੋਈ, ਉੱਥੋਂ ਸੁਪਨਾ ਆਇਆ ਕਿ ਮੈਂ ਡਾਕਟਰ ਬਣਨ ਦੀ ਬਜਾਏ ਮੈਂ ਆਪਣਾ ਸੇਮ ਕੈਲੀਬਰ ਮੈਂ ਫਾਰਮਿੰਗ ਕਮਿਊਨਿਟੀ ਦੀ ਸਰਵਿਸ ਲਈ ਲਗਾ ਸਕਦੀ ਹਾਂ। That's how PAU। ਲੇਕਿਨ ਜਦੋਂ PAU ਚ ਪੜ੍ਹਦੀ ਸੀਗੀ ਉਦੋਂ ਬਹੁਤ ਚੀਜ਼ਾਂ ਦੇਖੀਆਂ ਕਿ ਇੱਕ ਬੂਟਾ ਹੈ, ਉਹਦੀ ਜੱਦੋ-ਜਹਿਦ ਕੀ ਹੁੰਦੀ ਹੈਗੀ ਹੈ, ਕਦੇ ਕੋਈ ਕੀੜਾ ਆ ਜਾਂਦਾ ਹੈਗਾ, ਕਦੇ ਕੋਈ ਬਿਮਾਰੀ ਥੱਲਿਓਂ ਲੱਗ ਜਾਂਦੀ ਹੈ, ਜਾਂ ਫਿਰ ਸੋਇਲ ਦੇ ਵਿੱਚ ਇਨਫ ਨਿਊਟ੍ਰੀਸ਼ਨ ਨਹੀਂ ਮਿਲ ਰਿਹਾ ਉਹਨੂੰ। ਤੇ ਉਸ ਟਾਈਮ ਮੈਨੂੰ ਸਮਝ ਆਇਆ ਕਿ ਇਹ ਜਿਹੜੀ ਕਾਇਨਾਤ ਹੈਗੀ ਹੈ ਇਹ ਬਹੁਤ ਹੀ ਜ਼ਿਆਦਾ ਕਨੈਕਟਡ ਹੈ, ਤੇ ਮੈਂ ਇੱਕ ਸਿਰਫ ਬੂਟੇ ਬਾਰੇ ਸਮਝ ਕੇ ਮੈਂ ਇਹ ਪ੍ਰੋਬਲਮ ਦਾ ਸੋਲੂਸ਼ਨ ਨਹੀਂ ਕਰ ਸਕਦੀ।
ਬਿਲਕੁਲ ਠੀਕ ਹੈ।
ਤੇ ਜਦੋਂ ਉੱਥੇ ਦਾ ਐਜੂਕੇਸ਼ਨ ਸਿਸਟਮ ਸਮਝਿਆ, ਜਿਵੇਂ ਜਿਵੇਂ ਮਾਸਟਰਸ ਵੱਲ ਗਏ, ਤੇ ਆਪਣਾ ਐਜੂਕੇਸ਼ਨ ਸਿਸਟਮ ਬਹੁਤ ਹੀ ਜ਼ਿਆਦਾ ਕਨਵੈਨਸ਼ਨਲ ਪਾਥਵੇ ਫੋਲੋ ਕਰਦਾ ਹੈ ਕਿ ਅਗਰ ਤੁਸੀਂ ਬੂਟੇ ਦੇ ਪਲਾਂਟ ਸਾਇੰਟਿਸਟ ਬਣ ਗਏ ਤਾਂ ਤੁਸੀਂ ਸਿਰਫ ਪਲਾਂਟਸ ਦੇ ਉੱਤੇ ਹੀ ਕੰਮ ਕਰਨਾ।
ਅੱਛਾ।
ਜੇ ਤੁਸੀਂ ਕੀੜਿਆਂ ਦੇ ਡਾਕਟਰ ਬਣ ਗਏ ਤਾਂ ਤੁਸੀਂ ਸਾਰੀ ਜ਼ਿੰਦਗੀ ਕੀੜਿਆਂ ਤੇ ਕੰਮ ਕਰਨਾ ਹੈ। ਮੇਰੀ ਜਿਹੜੀ ਸੋਚ ਸੀਗੀ ਉਹ ਇਹਨਾਂ ਸਭ ਨੂੰ ਇਕੱਠਾ ਲੈ ਕੇ ਆਉਣਾ ਚਾਹੁੰਦੀ ਸੀ, ਕਿਉਂਕਿ ਉਹੀ ਬਚਪਨ ਦੇ ਵਿੱਚ ਗੁਟਕਾ ਸਾਹਿਬ ਪਾਠ, ਗੁਰਬਾਣੀ ਸੁਣੀ ਸੀਗੀ ਤੇ ਉੱਥੇ ਸਮਝ ਆਇਆ ਸੀ ਕਿ ਸਭ ਕੁਝ ਕਨੈਕਟਡ ਹੈ। That's how Australia
ਪਰ ਆਪਾਂ ਕਹਿੰਦੇ ਨਾ, master of one is better than jack of all trades.
ਜੀ, ਬਿਲਕੁਲ। ਤੇ ਮੇਰਾ master of one trade is DNA. ਤੇ ਡੀਐਨਏ ਇੱਕ ਐਸੀ ਚੀਜ਼ ਹੈ।
ਤਾਂ ਮਤਲਬ ਤੁਸੀਂ ਇਹ ਸੋਚਿਆ ਕਿ ਪਹਿਲਾਂ ਹਰ ਚੀਜ਼ ਨੂੰ ਸਮਝਿਆ ਜਾਏ, ਫਿਰ ਤੁਸੀਂ ਚੂਜ਼ ਕੀਤਾ ਕਿ ਇਹਦੇ 'ਚ ਮੈਂ ਮਾਸਟਰ ਬਣਨਾ ਹੈ, ਕਿ ਇਹਦੇ 'ਚ ਫਿਰ ਤੁਸੀਂ PhD ਕੀਤੀ।
ਜੀ ਹਾਂਜੀ, ਫਿਰ ਉਹ ਆਸਟ੍ਰੇਲੀਅਨ ਸਿਸਟਮ ਨੇ ਮੈਨੂੰ ਅਲਾਉ ਕੀਤਾ ਕਿ ਮੈਂ ਕੁਝ ਵੀ ਕਰ ਸਕਦੀ ਸੀ, ਇੱਥੇ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ, ਤੇ ਮੈਨੂੰ ਸਕਾਲਰਸ਼ਿਪ ਮਿਲੀ ਤੇ ਮੈਂ ਇੱਥੇ ਆ ਕੇ।
ਰਿਸਟ੍ਰਿਕਸ਼ਨ ਇਨ ਦਾ ਸੈਂਸ ਕਿ ਉੱਥੇ ਕਿਹੜੀਆਂ ਰਿਸਟ੍ਰਿਕਸ਼ਨਸ ਨੇ? ਥੋੜਾ ਐਜੂਕੇਸ਼ਨ ਸਿਸਟਮ ਦੇ ਪੁਆਇੰਟ ਆਫ View ਤੋਂ ਸਮਝਾਓ।
I think restrictions ਇਹ ਨੇ ਕਿ ਆਪਾਂ ਕਨਵੈਨਸ਼ਨਲ ਰੂਟ ਫੋਲੋ ਕਰਦੇ ਹਾਂ ਕਿ ਜਿਹੜੀ ਚੀਜ਼ ਉੱਥੇ ਇਸ ਤਰ੍ਹਾਂ ਹੈ ਕਿ ਤੁਸੀਂ ਸ਼ੁਰੂ ਬਹੁਤ ਬ੍ਰੌਡ ਕਰਦੇ ਹੋ। ਸਾਡਾ ਐਜੂਕੇਸ਼ਨ ਸਿਸਟਮ ਬੈਸਟ ਹੈ when it comes to the school, ਕਿਉਂਕਿ ਉਹਦੀ ਵਜ੍ਹਾ ਨਾਲ ਹੀ ਅੱਜ ਮੈਂ ਇੱਥੇ ਤੱਕ ਪਹੁੰਚੀ ਹਾਂ, ਲੇਕਿਨ ਉਹ ਨੈਰੋ ਹੁੰਦਾ ਜਾਂਦਾ ਹੈ।
ਠੀਕ ਹੈ।
ਔਰ ਉਹ ਇੰਨਾ ਜ਼ਿਆਦਾ ਨੈਰੋ ਹੋ ਜਾਂਦਾ ਹੈ ਕਿ ਤੁਸੀਂ ਬਿਲਕੁਲ ਉੱਥੇ ਸੋਚਣਾ ਹੈ। ਲੇਕਿਨ ਜਦੋਂ ਜਦੋਂ ਤੁਸੀਂ ਕੋਈ ਬਹੁਤ ਵੱਡਾ ਪ੍ਰੋਬਲਮ ਸੋਲਵ ਕਰਦੇ ਹੋ ਨਾ ਦੁਨੀਆ ਦਾ, ਉਹ ਪ੍ਰੋਬਲਮ ਇਹ ਨਹੀਂ ਕਹਿ ਕੇ ਆਂਦਾ ਕਿ ਮੈਂ ਫਿਜ਼ਿਕਸ ਪ੍ਰੋਬਲਮ ਹੈ, ਮੈਂ ਕੈਮਿਸਟਰੀ ਪ੍ਰੋਬਲਮ ਹੈ ਜਾਂ ਮੈਥਮੈਟਿਕਸ ਪ੍ਰੋਬਲਮ ਹੈ। ਉਸ ਜਗ੍ਹਾ ਤੇ ਤੁਹਾਨੂੰ ਸਭ ਕੁਝ ਇਕੱਠਾ ਕਰਨਾ ਪੈਂਦਾ ਹੈ। ਤੇ I think that's exactly where I found a little bit restriction ਕਿ ਮੈਂ I wanted to keep it broad but yet keep it very focused.
ਫਿਰ ਕਿਹੜੇ ਈਅਰ ਆਏ ਤੁਸੀਂ ਆਸਟ੍ਰੇਲੀਆ?
ਜੀ, ਮੈਂ 2007 ਦੇ ਵਿੱਚ ਆਈ।
7 ਵਿੱਚ ਆਏ?
ਹਾਂਜੀ।
PhD ਕਰਨ?
PhD ਕਰਨ, ਹਾਂਜੀ।
ਕਿੰਨੇ ਸਾਲਾਂ 'ਚ ਕੰਪਲੀਟ ਹੋਈ ਫਿਰ ਇਹ?
ਇੱਥੇ 3.5 ਸਾਲ ਲੱਗਦੇ ਨੇ, 3.5 ਤੋਂ 4 ਸਾਲ। ਤੇ ਮੇਰੀ 2010 ਦੇ ਵਿੱਚ ਮੈਂ PhD ਖਤਮ ਕੀਤੀ ਸੀ।
ਫਿਰ ਉਸ ਤੋਂ ਬਾਅਦ ਤੁਹਾਡੀ ਮੇਜਰ ਰਿਸਰਚ ਕਿਹੜੀਆਂ-ਕਿਹੜੀਆਂ ਰਹੀਆਂ?
ਉਸ ਤੋਂ ਬਾਅਦ ਮੇਰੀ ਮੇਜਰ ਰਿਸਰਚ ਜਿਸ ਦੀ ਸੀਗੀ ਜੀ, ਜਿਹੜੇ ਆਸਟ੍ਰੇਲੀਅਨ ਇੱਥੇ ਸਭ ਤੋਂ ਵੱਡੀ ਇੰਡਸਟਰੀ ਹੈਗੀ ਹੈ livestock, meat and livestock industry, ਤੇ ਇੱਥੇ ਇੰਨੇ ਇਨਸਾਨ ਨਹੀਂ ਹੈਗੇ ਜਿੰਨੇ ਸ਼ੀਪ ਤੇ ਹੈਗੇ ਨੇ, ਆਪਾਂ ਨੂੰ ਸਭ ਨੂੰ ਪਤਾ ਹੈ।
ਭੇਡਾਂ ਬੱਕਰੀਆਂ ਜ਼ਿਆਦਾ।
ਭੇਡਾਂ ਬੱਕਰੀਆਂ। ਤੇ ਔਰ ਇਹ ਵੀ ਪਤਾ ਹੈਗਾ ਕਿ ਆਸਟ੍ਰੇਲੀਆ ਦੇ ਜਿਹੜੇ ਬਿਲਕੁਲ ਡਾਇਰੈਕਟਲੀ ਉੱਪਰ ਓਜ਼ੋਨ ਹੋਲ ਹੈਗਾ, ਉਹਦਾ ਰੀਜ਼ਨ ਇੱਕ ਬਹੁਤ ਵੱਡਾ ਰੀਜ਼ਨ ਹੈ ਕਿ 40% ਜਿਹੜੀਆਂ ਮੀਥੇਨ ਗੈਸਸ ਨੇ, ਜੋ ਕਿ 28 ਟਾਈਮਸ ਮੋਰ ਪੋਟੈਂਟ ਨੇ ਕਾਰਬਨ ਡਾਈਆਕਸਾਈਡ ਤੋਂ, ਉਹ ਸ਼ੀਪ ਤੇ ਕਾਓ ਤੋਂ ਰਿਲੀਜ਼ ਹੁੰਦੀਆਂ ਨੇ। ਜਦੋਂ ਖਾਣਾ, ਲਾਈਕ ਚਾਰਾ ਖਾਂਦੀਆਂ ਨੇ ਤੇ ਉਹਨਾਂ ਦੀ ਡਾਈਜੈਸ਼ਨ ਪ੍ਰੋਪਰ ਨਾ ਹੋਣ ਦੀ ਵਜ੍ਹਾ ਨਾਲ ਉਹ ਮੀਥੇਨ ਰਿਲੀਜ਼ ਕਰਦੀਆਂ ਨੇ ਐਨਵਾਇਰਮੈਂਟ ਦੇ ਵਿੱਚ। ਹਾਂਜੀ, ਉਹਦੀ ਵਜ੍ਹਾ ਨਾਲ ਅਸੀਂ ਇੰਨਾ ਜ਼ਿਆਦਾ ਕਲਾਈਮੈਟਿਕ ਪ੍ਰੋਬਲਮਸ ਫੇਸ ਕਰਦੇ ਹਾਂ।
ਥੋੜਾ ਦੁਬਾਰਾ ਇਹਨੂੰ ਥੋੜਾ ਖੁੱਲ ਕੇ ਸਮਝਾਓ।
ਜੀ।
ਮੇਰੇ ਖਿਆਲ ਨਿਊਜ਼ੀਲੈਂਡ 'ਚ ਵੀ ਬਹੁਤ ਭੇਡਾਂ ਨੇ, ਨੇੜੇ ਨੇੜੇ ਨੇ, ਆਸਟ੍ਰੇਲੀਆ ਨਿਊਜ਼ੀਲੈਂਡ ਬਿਲਕੁਲ ਕਨੈਕਟਡ ਨੇ। ਤਾਂ ਬਹੁਤ ਜ਼ਿਆਦਾ ਭੇਡਾਂ ਤੇ ਬੱਕਰੀਆਂ ਹੋਣ ਕਰਕੇ ਉਹ ਮਿਥੇਨ ਰਿਲੀਜ਼ ਕਰ ਰਹੀਆਂ।
ਹਾਂਜੀ, ਕਿਉਂਕਿ ਜਿਹੜਾ ਚਾਰਾ ਉਹ ਖਾ ਰਹੀਆਂ ਨੇ, ਉਹਨਾਂ ਦੇ ਪੂਰੀ ਤਰ੍ਹਾਂ ਨਾਲ ਡਾਈਜੈਸਟ ਨਹੀਂ ਹੋ ਰਿਹਾ।
ਠੀਕ ਹੈ।
ਉਹ ਡਾਈਜੈਸਟ ਜਦੋਂ ਨਹੀਂ ਹੁੰਦਾ ਤੇ ਉਹ ਬਰਪ ਕਰਦੀਆਂ ਨੇ, ਡਕਾਰ ਲੈਂਦੀਆਂ ਨੇ ਤੇ ਉਹ ਮੀਥੇਨ ਜਿਹੜੀ ਸਿੱਧੀ ਐਨਵਾਇਰਮੈਂਟ 'ਚ ਜਾਂਦੀ ਹੈ। 40% ਮੀਥੇਨ ਜਿਹੜੀ ਆਸਟ੍ਰੇਲੀਆ 'ਚ ਪ੍ਰੋਡਿਊਸ ਹੁੰਦੀ ਹੈ, ਉਹ ਸਾਡੇ ਲਾਈਵ ਸਟਾਕ ਤੋਂ ਹੁੰਦੀ ਹੈ, ਨਾ ਕਿ ਆਪਾਂ ਸੋਚਦੇ ਦਿਮਾਗ ਦੇ ਵਿੱਚ ਕਿ ਇਹ ਫੈਕਟਰੀਜ਼ ਤੋਂ ਆਉਂਦੀ ਹੈ।
ਤਾਂ ਫਿਰ ਉਹਦਾ ਅਸਰ ਕੀ ਹੋਇਆ ਐਨਵਾਇਰਮੈਂਟ ਤੇ?
ਉਹਦਾ ਅਸਰ ਜੀ ਇਹੀ ਕਿ ਮੇਰਾ ਉਹੀ ਲਾਈਕ ਐਜ਼ ਅ ਸਾਇੰਟਿਸਟ ਮੈਂ ਗਰਾਊਂਡ ਲੈਵਲ ਤੇ I was trying to figure out ਕਿ ਕਿਹੜੀ ਚੀਜ਼ ਹੈ ਜਿਹੜੀ ਆਪਾਂ ਬਦਲੀਏ ਕਿ ਇਹ ਆਪਾਂ ਰੋਕ ਸਕੀਏ। ਤੇ ਜਦੋਂ ਮੈਂ ਦੇਖਿਆ ਕਿ ਸ਼ੀਪ ਦੇ ਉੱਤੇ ਬਹੁਤ ਰਿਸਰਚ ਹੋ ਰਹੀ ਹੈ, ਜੈਨੇਟਿਕ ਰਿਸਰਚ, ਕਿ ਆਪਾਂ ਬੈਟਰ ਸ਼ੀਪ ਲੈ ਕੇ ਆਈਏ, ਬਹੁਤ ਸਾਰੀ ਰਿਸਰਚ ਹੋ ਰਹੀ ਹੈ ਕਿ ਸ਼ਾਇਦ ਕੋਈ ਵੈਕਸੀਨ ਜਾਂ ਐਂਟੀਡੋਟ ਆਪਾਂ ਬਣਾ ਲਈਏ, ਲੇਕਿਨ ਕਿਸੇ ਨੇ ਇਹ ਨਹੀਂ ਦੇਖਿਆ ਕਿ ਜੋ ਆਪਾਂ ਖਾਂਦੇ ਹਾਂ ਉਹੀ ਆਪਾਂ ਹੁੰਦੇ ਹਾਂ।
ਹੂੰ ਬਿਲਕੁਲ।
ਸੋ ਮੇਰੀ ਰਿਸਰਚ ਜੀ ਚਾਰੇ ਤੇ ਸੀਗੀ ਕਿ ਆਪਾਂ ਬੈਟਰ ਵੈਰਾਈਟੀ ਚਾਰਾ ਕਿੱਦਾਂ ਜੋ, ਕਿਉਂਕਿ ਉਹ ਅੱਛਾ ਖਾਣਗੇ ਤਾਂ they will have less problem.
ਹੂੰ
ਤੇ ਮੈਂ ਉੱਥੇ ਮੈਨੂੰ ਸਾਇੰਸ ਐਂਡ ਇਨੋਵੇਸ਼ਨ ਅਵਾਰਡ ਮਿਲਿਆ ਸੀ ਡਿਫਰੈਂਟ ਸੋਚਣ ਦੇ ਨਾਲ ਤੇ ਪ੍ਰੋਬਲਮ ਸੋਲਵ ਕਰਨ ਦੇ ਲਈ।
ਹੂੰ
ਤੇ ਮੈਂ ਨਵੀਆਂ ਚਾਰੇ ਦੀਆਂ ਵੈਰਾਈਟੀਆਂ ਜਿਹੜੀਆਂ ਆਈਆਂ ਨਿਊਜ਼ੀਲੈਂਡ ਦੇ ਨਾਲ, ਇਹ ਬਹੁਤ ਵੱਡੀ ਕੰਪਨੀ ਹੈਗੀ PGG ਰਾਈਟਸਨਸ, ਉਹਨਾਂ ਦੇ ਨਾਲ ਜੁਆਇੰਟ ਵੈਂਚਰ ਹੋਇਆ ਜਦੋਂ ਮੇਰੀ ਰਿਸਰਚ ਸਾਹਮਣੇ ਆਈ, ਤੇ ਉਹਦੀ ਵਜ੍ਹਾ ਨਾਲ ਮੈਨੂੰ 2013 ਦੇ ਵਿੱਚ ਆਸਟ੍ਰੇਲੀਆ ਦਾ ਸਾਇੰਸ ਐਂਡ ਇਨੋਵੇਸ਼ਨ ਅਵਾਰਡ ਮਿਲਿਆ ਸੀਗਾ।
ਜੀ, ਬਹੁਤ ਕਮਾਲ ਦੀ ਗੱਲ ਹੈ। ਤੁਸੀਂ ਕਰੋਨਾ ਬਾਰੇ ਵੀ ਮੈਨੂੰ ਪਤਾ ਲੱਗਿਆ, ਮੈਨੂੰ ਮਿੰਟੂ ਹੁਣੇ ਦੱਸ ਰਹੇ ਸੀਗੇ, ਮਿੰਟੂ ਬਰਾੜ, ਜਿਨ੍ਹਾਂ ਦੀ ਵਜ੍ਹਾ ਨਾਲ ਅਸੀਂ ਇਹਨਾਂ ਨੂੰ ਮਿਲ ਸਕੇ ਹਾਂ, ਕਿ ਕਰੋਨਾ ਦੇ ਵਕਤ ਇੱਕ ਵੱਡੀ ਰਿਸਰਚ ਤੁਸੀਂ ਕੀਤੀ ਹੈ, ਉਹ ਕੀ ਸੀਗੀ?
ਜੀ। ਕਰੋਨਾ ਦੇ ਟਾਈਮ ਜਦੋਂ ਮੈਂ ਇਹ ਚਾਰੇ ਵਾਲਾ ਫੀਲਡ ਮੈਂ ਅੱਗੇ ਇਸ ਤਰ੍ਹਾਂ ਹੀ ਚੱਲਦੀ ਰਹੀ ਤੇ ਦੇਖਿਆ ਕਿ ਕਿਵੇਂ ਤੁਸੀਂ ਡਿਫਰੈਂਟ ਚੀਜ਼ਾਂ ਬਾਰੇ ਡਿਫਰੈਂਟ ਤਰੀਕੇ ਨਾਲ ਲੈਂਸ ਨਾਲ ਦੇਖ ਕੇ ਤੁਸੀਂ ਬਹੁਤ ਵੱਡੀਆਂ ਪ੍ਰੋਬਲਮ ਸੋਲਵ ਕਰ ਸਕਦੇ ਹੋ। ਉਸ ਦੌਰਾਨ ਜਦੋਂ ਮੈਂ ਉਹ ਕੰਮ ਕਰ ਰਹੀ ਸੀਗੀ, ਮੈਂ ਅਮਰੀਕਾ ਪ੍ਰੋਫੈਸਰ ਐਰੇਜ਼ੇਡਰ ਨੂੰ ਮਿਲੀ, ਜਿਨ੍ਹਾਂ ਨੇ ਕਿ ਬਹੁਤ ਵੱਡੀ ਖੋਜ ਕੀਤੀ ਸੀਗੀ ਕਿ ਜਿਹੜਾ DNA ਹੈਗਾ ਉਹਨੂੰ ਆਪਾਂ ਤਿੰਨ ਡਾਇਮੈਂਸ਼ਨ 'ਚ ਕਿੱਦਾਂ ਰੀਡ ਕਰ ਸਕਦੇ ਹਾਂ। ਹੁਣ ਦੇਖੋ, ਆਪਾਂ ਕੈਮਰੇ ਦੇ ਉੱਤੇ ਹੈ, right?
ਹੂੰ ਜੀ,
We make a lot more sense to people ਕਿਉਂਕਿ ਆਪਾਂ ਤਿੰਨ ਡਾਇਮੈਂਸ਼ਨ 'ਚ ਉਹਨਾਂ ਤੱਕ ਪਹੁੰਚ ਰਹੇ ਹਾਂ, ਠੀਕ ਹੈ।
ਬਿਲਕੁਲ,
ਲੇਕਿਨ ਫਿਰ ਵੀ, ਲੇਕਿਨ ਅਗਰ ਉਹ ਲੋਕ ਇੱਥੇ ਆਪਣੇ ਨਾਲ ਬੈਠੇ ਹੋਣ ਤੇ ਆਪਾਂ ਗੱਲਬਾਤ ਕਰੀਏ ਤਾਂ ਉਹਦਾ ਕੁਝ ਹੋਰ ਹੀ ਆਪਣਾ ਹੁੰਦਾ ਹੈ, ਰਾਈਟ?
ਐਬਸੋਲੂਟਲੀ, ਐਬਸੋਲੂਟਲੀ।
ਇਸੇ ਤਰੀਕੇ ਨਾਲ ਜਦੋਂ ਆਪਾਂ ਕਿਸੇ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਗਰ ਆਪਾਂ ਉਹਨੂੰ ਦੋ ਡਾਇਮੈਂਸ਼ਨ 'ਚ ਦੇਖਦੇ, it's a lot of data, it's very hard to comprehend ਕਿ ਜੋ ਆਪਾਂ ਕੁਐਸਚਨ ਉਹ ਤੋਂ ਪੁੱਛ ਰਹੇ ਹਾਂ।
ਹੂੰ
ਲੇਕਿਨ ਅਗਰ ਉਹ ਤਿੰਨ ਡਾਇਮੈਂਸ਼ਨ 'ਚ ਹੋਏਗਾ, it's a lot easier.
ਹੂੰ
ਤੇ ਉਹ ਬ੍ਰੇਕ ਥਰੂ ਸੀਗਾ, ਲੇਕਿਨ ਉਹਨਾਂ ਨੇ ਉਹ ਬ੍ਰੇਕ ਥਰੂ ਸਿਰਫ ਔਰ ਸਿਰਫ ਹਿਊਮਨ ਕੈਂਸਰ ਰਿਸਰਚ ਨੂੰ ਸਮਝਣ ਲਈ ਲਗਾਇਆ ਸੀਗਾ। ਮੈਂ ਉਹਨਾਂ ਕੋਲ ਗਈ, ਮੈਂ ਕਿਹਾ ਮੈਂ ਇਸ ਚੀਜ਼ ਦਾ ਕੁਝ ਹੋਰ ਇਸਤੇਮਾਲ ਕਰਨਾ ਚਾਹੁੰਦੀ ਹਾਂ। ਤੇ ਉਸ ਟਾਈਮ ਮੈਨੂੰ ਪਤਾ ਲੱਗਿਆ ਸੀਗਾ, UN ਦੇ ਨੰਬਰ ਸਾਹਮਣੇ ਆਏ ਸੀਗੇ ਕਿ ਹਰ 20 ਮਿੰਟ ਦੇ ਵਿੱਚ ਆਪਾਂ ਇੱਕ ਸਪੀਸ਼ੀਜ਼ ਲੂਜ਼ ਕਰ ਦਿੰਦੇ ਹਾਂ ਇਸ ਪਲੈਨਟ ਤੋਂ।
ਹੂੰ ਅੱਛਾ।
ਤੇ ਅਗਰ ਆਪਾਂ ਥੋੜਾ ਜਿਹਾ ਉੱਤੇ ਉੱਠ ਕੇ ਦੇਖੀਏ ਤਾਂ ਤੁਸੀਂ ਇਹ ਸੋਚੋ ਕਿ ਇਹ ਕੁਦਰਤ ਦੀ ਕੁਝ ਸੁਪਰ ਪਾਵਰਸ ਨੇ। ਹਰ ਇਨਸਾਨ, ਹਰ ਹੋਰ ਚੀਜ਼ ਜੋ ਇਸ ਪਲੈਨਟ ਤੇ ਹੈ, ਉਹ ਕੁਛ ਨਾ ਕੁਛ ਇੰਪੋਰਟੈਂਟ ਹੈ ਉਹਦੇ ਵਿੱਚ।
ਹੂੰ
ਔਰ ਜਦੋਂ ਉਹ ਚੀਜ਼ਾਂ ਜਾ ਰਹੀਆਂ ਨੇ, ਉਹਦੀ ਵਜ੍ਹਾ ਨਾਲ ਆਪਾਂ ਵਾਈਲਡ ਫਾਇਰਸ ਦੇਖ ਰਹੇ ਹਾਂ, ਉਹਦੀ ਵਜ੍ਹਾ ਨਾਲ ਕਿੰਨੀਆਂ ਪ੍ਰੋਬਲਮਸ ਆ ਰਹੀਆਂ।
ਹੂੰ ਹੂੰ
ਤੇ ਆਈ ਗੋਟ ਰੀਲੀ ਕੰਸਰਨ, ਤੇ 1 ਮਿਲੀਅਨ ਸਪੀਸ਼ੀਜ਼ ਨੇ ਉਹ ਐਕਸਟਿੰਕਸ਼ਨ ਦੇ ਦਰਵਾਜ਼ੇ ਤੇ ਖੜੀਆਂ ਨੇ ਇਸ ਵਕਤ।
ਆਲਮੋਸਟ।
ਹਾਂਜੀ,
ਜਿਵੇਂ ਇਹ ਕਿਹਾ ਜਾਂਦਾ ਜੇ ਮਧੂ ਮੱਖੀਆਂ ਦੁਨੀਆ ਤੋਂ ਮੁੱਕ ਜਾਣ ਤਾਂ ਦੁਨੀਆ ਖਤਮ ਹੋ ਜਾਊਗੀ, ਇਹ ਸੱਚ ਹੈ?
ਬਿਲਕੁਲ, ਇਹ ਕਾਫੀ ਹੱਦ ਤੱਕ ਸੱਚ ਹੈ ਕਿਉਂਕਿ ਮਧੂਮੱਖੀਆਂ ਜਿਹੜੀਆਂ ਨੇ ਉਹ ਕੀਸਟੋਨ ਸਪੀਸ਼ੀਜ਼ ਨੇ। ਜਿਹੜੀਆਂ ਕੀਸਟੋਨ ਸਪੀਸ਼ੀਜ਼ ਹੁੰਦੀਆਂ ਨੇ, ਮੈਨੂੰ ਨਹੀਂ ਪਤਾ, ਇੱਥੇ ਆਸਟ੍ਰੇਲੀਆ ਦੇ ਵਿੱਚ ਨਾ ਬੱਚੇ ਜੈਂਗਾ ਖੇਲਦੇ ਨੇ, ਜਿਹਦੇ ਵਿੱਚ ਕਿ ਲੱਕੜੀ ਦੇ ਕਾਫੀ ਸਾਰੇ, ਹੈ ਨਾ, ਤੇ ਜਦੋਂ ਹਾਂ, ਤੇ ਉਹ ਇੱਕ ਟਾਈਮ ਆਉਂਦਾ ਹੈ ਕਿ ਇੱਕਦਮ ਡਿੱਗ ਜਾਂਦਾ।
ਹਾਂਜੀ ਹਾਂਜੀ, ਉਹ ਬਾਹਰ ਕੱਢ ਦਈਦਾ ਹੈ, ਉਹ ਡਿੱਗ ਪੈਂਦਾ। ਹਾਂ।
ਹਾਂਜੀ, ਤੇ ਮਧੂਮੱਖੀਆਂ ਇੱਕ ਉਹੋ ਜਿਹਾ ਹੀ ਬਲੌਕ ਹੈ ਕਿ ਜਿਹੜਾ ਕਿ ਉਸ ਹੋਲਡ ਕਰ ਰਿਹਾ ਸਾਡੇ ਈਕੋਸਿਸਟਮ ਨੂੰ। ਜਦੋਂ ਤੁਸੀਂ ਉਹ ਕੱਢਣਾ ਹੈ ਤੇ
ਤੁਹਾਡੀ ਗੱਲ ਉਹ ਪੂਰੀ ਨਹੀਂ ਹੋਈ ਸੀ, ਮੈਂ ਉਹਦੇ ਤੇ ਆ ਰਿਹਾ, ਪਰ ਮੈਨੂੰ ਥੋੜਾ ਜਿਹਾ ਇਹਦੇ ਤੇ ਐਲੈਬੋਰੇਟ ਕਰੋਗੇ ਕਿ ਮਧੂ ਮੱਖੀਆਂ ਕਿਵੇਂ ਮੁੱਕ ਗਈਆਂ ਤਾਂ ਦੁਨੀਆ ਮੁੱਕ ਜੂਗੀ?
ਕੋਵਿਡ ਵਾਲੀ। ਜੀ, ਕਿਉਂਕਿ ਮਧੂ ਮੱਖੀਆਂ ਜਿਹੜੇ ਪੌਦਿਆਂ ਨੂੰ ਜਾ ਕੇ ਫਰਟੀਲਾਈਜ਼ ਕਰਦੀਆਂ ਨੇ, ਫਿਰ ਉਹ ਪੌਦੇ ਕ੍ਰਾਸ ਕਰਦੇ ਨੇ, ਉਹਦੇ ਨਾਲ ਫਸਲ ਅੱਗੇ ਵੱਧਦੀ ਹੈ, ਉਹਦੇ ਨਾਲ ਆਪਣੇ ਪੋਲਨਸ ਜਿਹੜੇ ਨੇ ਹਰ ਜਗ੍ਹਾ ਜਾਂਦੇ ਨੇ। ਇਹ ਚੀਜ਼ਾਂ ਬਹੁਤ ਜ਼ਰੂਰੀ ਹੈ ਕਿਉਂਕਿ ਇੱਕ ਚੀਜ਼ ਉਹ ਕੱਲੀ ਨਹੀਂ ਸਰਵਾਈਵ ਕਰ ਰਹੀ। ਆਪਾਂ ਜੇ ਆਪਣਾ ਸਵੇਰ ਤੋਂ ਲੈ ਕੇ ਰਾਤ ਤੱਕ ਦਾ ਸਮਾਂ ਦੇਖੀਏ ਨਾ, ਉਹਦੇ ਵਿੱਚ ਆਪਾਂ ਬਹੁਤ ਹੋਰ ਚੀਜ਼ਾਂ ਦੇ ਉੱਤੇ ਤੁਰਦੇ ਹੈ, ਉਹਨਾਂ ਨੂੰ ਟੱਚ ਕਰਦੇ ਹੈ, ਉਹ ਹਰ ਚੀਜ਼ ਜਿਹੜੀ ਹੈ ਉਹ ਪ੍ਰਕਿਰਤੀ ਨੂੰ ਅੱਗੇ ਲੈ ਕੇ ਜਾਂਦੀ।
ਤਾਂ ਤੁਸੀਂ ਕਹਿ ਰਹੇ ਹੋ ਆਈਸੋਲੇਟਿਡ ਕੁਝ ਵੀ ਨਹੀਂ ਹੈ, ਸਭ ਕੁਝ ਜੁੜਿਆ ਹੈ।
ਸਭ ਕੁਝ ਜੁੜਿਆ ਹੈ,
ਇਸ ਧਰਤੀ ਦੀ ਹਰ ਚੀਜ਼, ਅਸੀਂ, ਤੁਸੀਂ, ਮੈਂ, ਆ ਪੱਤੇ, ਘਾਹ, ਕੀੜੇ ਮਕੌੜੇ, ਸਭ ਇੰਟਰਕਨੈਕਟਡ ਆ ਆਪਾਂ।
ਸਭ ਇੰਟਰਕਨੈਕਟਡ ਹੈ, ਔਰ ਜਦੋਂ ਤੁਸੀਂ ਇੱਕ ਪੀਸ ਹਟਾਉਂਦੇ ਹੋ ਤਾਂ ਦੂਸਰਾ ਪੀਸ ਬਹੁਤ ਇਫੈਕਟ ਹੁੰਦਾ ਹੈ।
ਤਾਂ ਮਧੂ ਮੱਖੀ ਸਿਰਫ ਇੱਕ ਸਪੀਸੀਜ਼ ਖਤਮ ਹੋਣ ਨਾਲ ਦੁਨੀਆ ਖਤਮ ਹੋ ਸਕਦੀ ਹੈ, ਤਾਂ ਤੁਸੀਂ ਕਹਿ ਰਹੇ ਹੋ 1 ਮਿਲੀਅਨ ਦੇ ਨੇੜੇ ਸਪੀਸੀਜ਼ ਨੇ ਜਿਹੜੀਆਂ ਐਕਸਟਿੰਕਸ਼ਨ ਦੇ ਨੇੜੇ ਹੈ।
ਜੀ, ਇਸ ਸਮੇਂ ਜਿਹਦਾ ਆਪਾਂ ਇੰਟਰਵਿਊ ਕਰ ਰਹੇ ਹਾਂ, 20 ਮਿੰਟ ਦੇ ਵਿੱਚ ਇੱਕ ਸਪੀਸ਼ੀਜ਼ ਇਸ ਦੁਨੀਆ ਤੋਂ ਹਮੇਸ਼ਾ ਲਈ ਚਲੀ ਜਾਊਗੀ, ਔਰ ਇਹ ਹਰ 20 ਮਿੰਟ 'ਚ ਹੋ ਰਿਹਾ ਹੈ।
ਖਤਮ ਹੋ ਚੁੱਕੀ ਹੈ। ਜਿਵੇਂ ਸਾਨੂੰ ਇਹ ਡਰ ਹੈ ਇੰਡੀਆ 'ਚ ਕਿ ਟਾਈਗਰਸ ਮੁੱਕ ਨਾ ਜਾਣ, ਮਤਲਬ ਇੱਕ ਦਿਨ ਟਾਈਗਰਸ ਖਤਮ ਹੋ ਸਕਦੇ ਆ।
ਹਾਂਜੀ, ਅਸੀਂ ਟਾਈਗਰ ਦਾ ਜੀਨੋਮ ਸੀਕੁਐਂਸ ਕੀਤਾ ਹੈ, ਟੈਕਨੋਲੋਜੀ ਜਿਹੜੀ ਮੈਂ ਤੁਹਾਨੂੰ ਦੱਸੀ। ਮੈਂ ਹੁਣ ਇਸ ਟਾਈਮ ਇੰਡੀਆ ਦੇ ਨਾਲ ਕੰਮ ਕਰ ਰਹੀ ਹਾਂ ਬੰਗਾਲ ਟਾਈਗਰਸ ਦੇ ਉੱਤੇ, ਤੇ ਇਸੇ ਤਰ੍ਹਾਂ ਅਸੀਂ ਫਿਰ ਕੋਸ਼ਿਸ਼ ਕੀਤੀ ਕਿ ਅਸੀਂ ਕਿਵੇਂ ਅਸੀਂ ਕਰ ਸਕੀਏ ਕਿ ਅਸੀਂ ਇਹ ਪੀਸਸ, ਕਿਉਂਕਿ ਮੈਂ ਤਾਂ ਇੱਕ ਜੈਨੇਟਿਸਿਸਟ ਹਾਂ, ਇੱਕ ਬਾਇਓਟੈਕਨੋਲੋਜਿਸਟ ਹਾਂ, ਮੈਂ ਵੀ ਉਸ ਪਜ਼ਲ ਦਾ ਇੱਕ ਛੋਟਾ ਜਿਹਾ ਹਿੱਸਾ ਹੈਗਾ, ਠੀਕ ਹੈ। ਮੇਰੇ ਹਿੱਸੇ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ, ਤਾਂ ਮੈਂ ਉਹ ਇਕੱਠਾ ਕਰ ਰਹੀ ਹਾਂ ਤਾਂ ਕਿ ਮੈਂ ਉਹਨੂੰ ਇੱਕ ਰੇਂਜਰ ਨੂੰ ਦੇ ਸਕਾਂ, ਇੱਕ ਕੰਜ਼ਰਵੇਸ਼ਨ ਬਾਇਓਲੋਜਿਸਟ ਨੂੰ ਦੇ ਸਕਾਂ, ਜਾਂ ਜਿਹੜੇ ਲੋਕੀ ਕੰਜ਼ਰਵ ਕਰਦੇ ਨੇ ਸਪੀਸ਼ੀਜ਼, ਤਾਂ ਕਿ ਉਹ ਉਹਨਾਂ ਦੇ, ਕਿਉਂਕਿ ਜਦੋਂ ਆਪਾਂ ਨੂੰ ਕਿਸੇ ਚੀਜ਼ ਦੀ ਸਮਝ ਹੁੰਦੀ ਹੈ ਤੇ ਉਸ ਪ੍ਰੋਬਲਮ ਨੂੰ ਸੋਲਵ ਕਰਨਾ ਜ਼ਿਆਦਾ ਸੌਖਾ ਹੁੰਦਾ ਹੈ ਰਾਦਰ then ਕਿ ਹਨੇਰੇ ਦੇ ਵਿੱਚ ਤੁਸੀਂ ਤੀਰ ਚਲਾਓ।
ਬਿਲਕੁਲ ਠੀਕ ਹੈ।
ਸੋ ਮੈਂ ਕੋਸ਼ਿਸ਼ ਕਰਦੀ ਹਾਂ ਕਿ ਉਹ ਹਨੇਰਾ ਦੂਰ ਕਰਾਂ।
ਮੈਂ ਵਾਪਸ ਲੈ ਕੇ ਆ ਰਿਹਾ, ਕੋਵਿਡ ਵਾਲੀ ਗੱਲ ਤੁਹਾਡੀ ਕੰਪਲੀਟ ਨਹੀਂ ਹੋਈ ਸੀ। ਤੁਸੀਂ ਕਹਿ ਰਹੇ ਸੀਗੇ ਕਿ ਤੁਹਾਨੂੰ ਪਤਾ ਲੱਗਿਆ ਕਿ ਹਰ 20 ਮਿੰਟ ਬਾਅਦ ਇੱਕ ਸਪੀਸੀਜ਼ ਖਤਮ ਹੋ ਰਹੀ ਹੈ।
ਜੀ।
ਉਸ ਤੋਂ ਅੱਗੇ ਗੱਲ ਦੱਸੋ ਹੁਣ।
ਉਸ ਤੋਂ ਅੱਗੇ ਫਿਰ ਜਦ ਸਾਨੂੰ ਇਹ ਪਤਾ ਲੱਗਿਆ ਤੇ ਸਾਨੂੰ ਪਤਾ ਲੱਗਿਆ ਕਿ ਸਾਡੇ ਕੋਲ ਇੱਕ ਬਹੁਤ ਹੀ ਜ਼ਿਆਦਾ ਬ੍ਰੇਕ ਥਰੂ ਟੈਕਨੋਲੋਜੀ ਹੈ, ਤੇ ਮੈਂ ਫਿਰ ਉਹਨੂੰ ਅਪਲਾਈ ਕਰਨਾ ਸ਼ੁਰੂ ਕੀਤਾ। ਹਿਊਸਟਨ 'ਚ ਸੀਗੀ, ਹਿਊਸਟਨ ਜ਼ੂ ਦੇ ਵਿੱਚ ਬਹੁਤ ਸਾਰੇ ਜਾਨਵਰ ਸੀਗੇ, ਅਸੀਂ ਉਹਨਾਂ ਨੂੰ ਸੀਕੁਐਂਸ ਕਰਨਾ ਸ਼ੁਰੂ ਕੀਤਾ। ਉਹਦੇ ਨਾਲ ਅਸੀਂ ਦੇਖਿਆ ਕਿ ਜ਼ੂ ਵਾਲਿਆਂ ਨੂੰ ਕਿੰਨੀ ਹੈਲਪ ਹੋ ਰਹੀ ਹੈ ਉਹਨਾਂ ਦੇ ਬਰੀਡਿੰਗ ਪ੍ਰੋਗਰਾਮ ਤਿਆਰ ਕਰਨ 'ਚ। ਤੇ ਹੈ ਉੱਥੇ ਹੀ ਉਸ ਦੌਰਾਨ ਸਾਡੇ ਨਾਲ ਬਹੁਤ ਸਾਰੇ ਅਦਾਰੇ ਜੁੜ ਗਏ ਤੇ ਅਸੀਂ ਇੱਕ ਗਲੋਬਲ ਕੰਸੋਰਸ਼ੀਅਮ ਬਣ ਗਏ DNA zoo.
ਜੀ।
ਸਾਡੇ ਇਸ ਟਾਈਮ 12 ਮੁਲਕਾਂ ਦੇ ਵਿੱਚ ਅਸੀਂ ਹੈ। DNA zoo Australia ਮੈਂ ਸ਼ੁਰੂ ਕੀਤਾ 2019 ਦੇ ਵਿੱਚ, ਸਾਡੇ DNA zoo China ਤੇ ਬਹੁਤ ਸਾਰੇ ਮੁਲਕਾਂ, ਹੁਣ DNA zoo India launch ਕੀਤਾ ਸੀ ਲਾਸਟ ਈਅਰ, ਸਾਡੇ ਮਿਨਿਸਟਰ ਸਾਡੇ ਨਾਲ ਗਏ ਸੀਗੇ। ਤੇ ਉਸ ਦੌਰਾਨ ਅਸੀਂ ਬਹੁਤ ਸਾਰੇ ਲੋਕਾਂ ਨੇ ਸਾਨੂੰ ਬਹੁਤ ਸਾਰੇ ਡਿਫਰੈਂਟ ਡਿਫਰੈਂਟ ਸਪੀਸ਼ੀਜ਼ ਦੇ ਸੈਂਪਲ ਭੇਜੇ।
2019 ਮੈਨੂੰ ਅੱਜ ਵੀ ਯਾਦ ਹੈ, ਜਨਵਰੀ ਦੇ ਵਿੱਚ ਜਦੋਂ ਕੋਵਿਡ ਆ ਰਿਹਾ ਸੀਗਾ, ਉਸ ਟਾਈਮ ਸਾਨੂੰ ਪਤਾ ਲੱਗਿਆ ਕਿ ਬੈਟਸ ਤੋਂ ਆ ਰਹੀ ਹੈ, ਇੱਕ ਨਵੀਂ ਬਿਮਾਰੀ ਹੈ। ਤੇ ਅਸੀਂ ਫ੍ਰਿਜ ਦੇ ਵਿੱਚ ਦੇਖਿਆ, ਸਾਡੇ ਕੋਲ ਕਿੰਨੇ ਸਾਰੇ ਬੈਟਸ ਚਾਈਨਾ ਤੋਂ ਸੈਂਪਲ ਪਏ ਸੀਗੇ। ਤੇ ਸਾਨੂੰ ਆਫ ਕੋਰਸ ਤੁਸੀਂ ਜੋ ਵੀ ਖਾਂਦੇ ਹੋ ਜਾਂ ਤੁਸੀਂ ਜਿੱਥੇ ਵੀ ਜਾਂਦੇ ਹੋ, ਉੱਥੋਂ ਤੁਸੀਂ ਥੋੜਾ ਥੋੜਾ ਡੀਐਨਏ ਸਭ ਦਾ ਲੈਂਦੇ ਹੋ। ਸੋ ਅੱਜ ਅਗਰ ਮੈਂ ਤੁਹਾਡਾ ਸੈਂਪਲ ਲਵਾਂ ਤਾਂ ਤੁਸੀਂ ਜਿਹੜੇ ਜਿਹੜੇ ਜਿਨ੍ਹਾਂ ਨਾਲ ਇੰਟਰੈਕਟ ਕੀਤਾ, ਉਹਨਾਂ ਸਾਰਿਆਂ ਦਾ ਥੋੜਾ ਥੋੜਾ ਡੀਐਨਏ ਤੁਹਾਡੇ ਤੋਂ ਮੈਨੂੰ ਮਿਲ ਜੂਗਾ। ਇਸੇ ਤਰ੍ਹਾਂ
ਮਤਲਬ ਜਿੰਨੇ ਬੰਦੇ ਮੈਨੂੰ ਹੱਥ ਮਿਲਾ ਰਹੇ ਆ, ਮਿਲ ਰਹੇ ਆ ਇੱਥੇ, ਕਿਸੇ ਨਾਲ ਮੈਂ ਬਹਿ ਰਿਹਾ, ਉਹਨਾਂ ਦਾ ਡੀਐਨਏ ਮੇਰੇ ਤੋਂ ਮਿਲ ਜੂਗਾ ਤੁਹਾਨੂੰ?
ਹਾਂਜੀ, ਬਿਲਕੁਲ। ਇਸੇ ਕਰਕੇ ਆਪਾਂ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ ਜਾਂ ਆਪਾਂ ਨਮਸਤੇ ਬੁਲਾਉਂਦੇ ਆ ਨਾ, ਇਹ ਜਿਹੜੇ ਆਪਣੇ ਕਲਚਰਲ ਚੀਜ਼ਾਂ ਨੇ, ਹੈਬਿਟਸ ਨੇ, ਇਹ ਅਗਰ ਤੁਸੀਂ ਵਾਪਸ ਜਾਓ ਨਾ ਤੇ ਅੱਜ ਦੀ ਸਾਇੰਸ ਦੇਖੋ, ਤਾਂ ਤਾਂ ਹੀ ਕਰਕੇ ਮੈਨੂੰ ਲੱਗਦਾ ਹੈ ਕਿ ਆਪਾਂ ਬਹੁਤ ਕੁਝ ਪਹਿਲਾਂ ਜਾਣਦੇ ਸੀਗੇ ਜੋ ਕਿ ਆਪਾਂ ਭੁੱਲ ਚੁੱਕੇ ਹਾਂ ਜਾਂ ਲੂਜ਼ ਕਰਤਾ, ਕਿਉਂਕਿ ਲੈਂਗੁਏਜਸ ਨਹੀਂ ਟਰਾਂਸਲੇਟ ਹੋਈਆਂ।
ਮਤਲਬ ਜੇ ਸਾਡੀ ਕੌਮ 'ਚ ਸਤਿ ਸ਼੍ਰੀ ਅਕਾਲ ਬੁਲਾਉਣ ਦਾ ਕਨਸੈਪਟ ਆਇਆ ਤਾਂ ਉਹ ਕਿਸੇ ਗੱਲ ਕਰਕੇ ਆਇਆ।
There are scientific reasons for these.
ਐਵੇਂ ਹੀ ਨਹੀਂ ਗੁਰੂ ਸਾਹਿਬ ਨੇ ਸਾਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਉਣ ਦੀ ਜਾਚ ਦਿੱਤੀ ਹੈ।
ਨਹੀਂ, ਬਿਲਕੁਲ, ਇਹਨਾਂ ਚੀਜ਼ਾਂ ਦੇ ਪਿੱਛੇ ਬਹੁਤ ਬਹੁਤ ਕੰਮ ਹੋਇਆ ਹੋਇਆ ਹੈ ਸਾਇੰਟੀਫਿਕ। ਉਸ ਟਾਈਮ ਦਾ ਜਿਹੜੀ ਸਾਇੰਸ ਸੀਗੀ, ਉਹਦੇ ਬੇਸਿਸ ਤੇ ਸਾਡੇ ਇਹ ਸਾਰੇ ਜਿਹੜੇ ਆਪਾਂ ਕਲਚਰਲ ਨੋਰਮਸ ਫੋਲੋ ਕਰਦੇ ਹਾਂ, ਉਹ ਹੈਗੇ ਨੇ।
ਤਾਂ ਫਿਰ ਉਹ ਤੁਸੀਂ ਕਹਿ ਰਹੇ ਹੋ ਕਿ ਹੱਥ ਮਿਲਾਉਣ ਨਾਲ ਵੀ ਡੀਐਨਏ ਜਿਹੜਾ ਹੈ, ਉਹਦਾ ਨੁਕਸਾਨ ਕੀ ਹੈ?
ਉਹਦਾ ਨੁਕਸਾਨ ਇਹ ਹੈ ਕਿ ਤੁਸੀਂ ਅਨਨੈਸੈਸਰੀਲੀ ਹਰ ਚੀਜ਼ ਦਾ ਡੀਐਨਏ ਕੈਰੀ ਕਰ ਰਹੇ ਹੋ, ਉਹਦੇ ਨਾਲ ਤੁਹਾਡੇ ਵਿੱਚ ਵੀ ਔਨ ਅ ਡੇਲੀ ਬੇਸਿਸ ਬਹੁਤ ਸਲੋ ਐਵੋਲਿਊਸ਼ਨ ਹੁੰਦੀ ਹੈ ਨੇਚਰ ਦੇ ਵਿੱਚ, ਪਰ ਐਵੋਲਿਊਸ਼ਨ ਹੁੰਦੀ ਹੈ। ਹਰ ਚੀਜ਼ ਨਾਲ ਆਪਾਂ ਇੰਟਰੈਕਟ ਕਰਦੇ ਹਾਂ। ਉਸੇ ਤਰ੍ਹਾਂ ਮੈਂ ਵਾਪਸ ਆਨੀ ਹਾਂ ਆਪਣੀ ਕੋਵਿਡ ਸਟੋਰੀ ਤੇ। ਬੈਟਸ ਦੇ ਵਿੱਚ ਸਾਨੂੰ ਕਾਫੀ ਸਾਰੇ ਸੈਂਪਲਸ ਮਿਲੇ, ਜਿਹਦੇ ਨਾਲ ਕਿ ਸਾਨੂੰ ਪਤਾ ਲੱਗਿਆ ਕਿ ਕੋਵਿਡ ਲਾਈਕ ਵਾਇਰਸ ਜਿਹੜਾ ਸੀਗਾ, ਉਹਨਾਂ ਦੇ ਵਿੱਚ ਸੀਗਾ। ਅਸੀਂ ਨਾ ਕਿ ਬੈਟਸ ਦਾ ਡੀਐਨਏ ਕੀਤਾ ਸੀ, ਵਾਇਰਸ ਦਾ ਡੀਐਨਏ ਵੀ ਕੀਤਾ। ਸੋ ਵੀ ਵਰ ਲਾਈਕ, ਅਸੀਂ ਪੂਰਾ ਦਾ ਪੂਰਾ ਡੀਐਨਏ 3 ਡਾਈਮੈਂਸ਼ਨ ਚ ਲੈ ਕੇ ਆਏ ਸੀ ਕੋਵਿਡ ਦਾ। ਉਹਦੇ ਨਾਲ ਅਸੀਂ ਡਾਇਗਨੋਸਟਿਕ ਟੈਸਟ ਤਿਆਰ ਕੀਤਾ ਜੋ ਕਿ $10 ਤੋਂ ਥੱਲੇ ਸੀਗਾ। ਤੇ ਉਹਦੇ ਵਿੱਚ ਇਹ ਨਹੀਂ ਕਿ ਤੁਸੀਂ ਸਵਾਬ ਲਿਆ ਤੇ ਤੁਸੀਂ ਨੈਗੇਟਿਵ ਤੇ ਪੋਜ਼ਿਟਿਵ ਹੋ, ਬਲਕਿ ਅਸੀਂ ਇਹ ਵੀ ਦੱਸ ਸਕੇ ਕਿ ਪੂਰਾ ਉਹ ਕਿਹੜਾ ਸਟ੍ਰੇਨ ਹੈ ਤੇ ਕਿਹੜੀ ਜਗ੍ਹਾ ਤੋਂ ਆਇਆ, ਕਿਹੜੀ ਸਪੀਸ਼ੀਜ਼ ਤੋਂ ਆਇਆ ਹੋਏਗਾ।
ਤਾਂ ਮਤਲਬ ਕੋਵਿਡ ਅਲੱਗ-ਅਲੱਗ ਸਪੀਸ਼ੀਜ਼ ਤੋਂ ਆਇਆ?
ਹਾਂਜੀ, so Covid, bats, pangolins, there were few species, ਲੇਕਿਨ ਇਹ ਵਾਇਰਸ ਸੀਗਾ ਜਿਹੜਾ ਕੁਦਰਤ ਦੇ ਵਿੱਚ ਨਾਰਮਲ ਬਹੁਤ ਹਰ ਹਰ ਚੀਜ਼ ਕੋ ਕੋਈ ਨਾ ਕੋਈ ਬੈਕਟੀਰੀਆ ਤੇ ਵਾਇਰਸ ਹੈ। ਆਪਾਂ ਬਹੁਤ ਬੈਕਟੀਰੀਆ ਤੇ ਵਾਇਰਸ ਦੇ ਨਾਲ ਬਣੇ ਹੋਏ ਹਾਂ, ਲੇਕਿਨ ਜਦੋਂ ਕੁਦਰਤ ਦੇ ਵਿੱਚ ਆਪਾਂ ਉਹਨਾਂ ਸਪੀਸ਼ੀਜ਼ ਨੂੰ ਉਹਨਾਂ ਦੇ ਘਰ ਤੋਂ ਬੇਘਰ ਕਰਤਾ, ਠੀਕ ਹੈ, ਹੁਣ ਉਹਨਾਂ ਕੋਲ ਕੋਈ ਚਾਰਾ ਨਹੀਂ ਹੈ, ਬਟ ਉਹ ਸਾਡੇ ਆਲੇ ਦੁਆਲੇ ਰਹਿ ਰਹੇ ਨੇ ਤੇ ਜਦੋਂ ਆਪਾਂ ਉਹਨਾਂ ਨਾਲ ਇੰਟਰੈਕਟ ਕਰ ਰਹੇ ਹਾਂ ਤਾਂ ਆਪਾਂ ਦੇ ਉਹਨਾਂ ਦੀ ਕਈ ਚੀਜ਼ਾਂ ਆਪਾਂ 'ਚ ਟਰਾਂਸਫਰ ਹੋ ਰਹੀਆਂ ਨੇ। ਇਸ ਤਰ੍ਹਾਂ ਜਿਹੜਾ ਕੋਵਿਡ ਵਾਇਰਸ ਹੈ, ਉਹ ਹਿਊਮਨਸ 'ਚ ਆਇਆ। ਲੇਕਿਨ ਆਪਣੀ ਐਵੋਲਿਊਸ਼ਨ ਦੇ ਵਿੱਚ ਸਾਡੇ ਡੀਐਨਏ ਨੂੰ ਨਹੀਂ ਪਤਾ, ਸਾਡੀ ਮਸ਼ੀਨਰੀ ਨੂੰ ਨਹੀਂ ਪਤਾ ਕਿ ਇਹ ਵਾਇਰਸ ਨੂੰ ਕਿੱਦਾਂ ਹੈਂਡਲ ਕਰਨਾ ਹੈ। ਬੈਟਸ ਨੂੰ ਪਤਾ ਹੈ, ਬਹੁਤ ਸਾਰੇ ਜਾਨਵਰ ਨੇ ਜਿਨ੍ਹਾਂ ਨੂੰ ਪਤਾ ਹੈ, ਉਹ ਕਿਉਂਕਿ ਹਮੇਸ਼ਾ ਤੋਂ ਉਹਨਾਂ ਦੇ ਨਾਲ ਰਹੇ ਨੇ। ਹੁਣ ਆਪਾਂ ਨੂੰ ਪਤਾ ਲੱਗ ਗਿਆ, ਹੁਣ ਆਪਾਂ ਨੂੰ ਕੋਵਿਡ ਹੁੰਦਾ ਤਾਂ ਆਪਾਂ ਇਹ ਬੈਟਸ ਦੇ ਵਿੱਚ ਕਾਮਨ ਸੀ, ਹਾਂਜੀ।
ਤਾਂ ਬੈਟਸ 'ਚ ਕਾਮਨ ਸੀ ਪਹਿਲਾਂ ਤੋਂ, ਤਾਂ ਇਹ ਪੋਸਿਬਿਲਿਟੀ ਸੀ ਕਿ ਬੈਟਸ ਤੋਂ ਸਾਡੇ ਵਿੱਚ ਆਇਆ ਇਹ।
ਹਾਂਜੀ, ਇਹ ਬੈਟਸ ਤੋਂ ਸਾਡੇ ਵਿੱਚ ਟ੍ਰਾਂਸਫਰ।
ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਤੋਂ ਆਇਆ।
ਬਹੁਤ ਸਾਰੇ ਹੋਰ ਜਾਨਵਰ ਨੇ ਜਿਨ੍ਹਾਂ ਦੇ ਵਿੱਚ ਇਹ ਵਾਇਰਸ ਪਾਇਆ ਗਿਆ ਹੈਗਾ, ਤਾਂ ਐਗਜ਼ੈਕਟਲੀ ਟਰੈਕ ਨਹੀਂ ਹੋ ਸਕਿਆ।
ਅਸੀਂ ਤਾਂ ਬਹੁਤ ਸਾਰੀਆਂ ਜਿਹੜੀਆਂ WhatsApp university ਤੋਂ ਥਿਊਰੀਆਂ ਸੁਣੀਆਂ ਵੀ ਇਹ ਤਾਂ ਚਾਈਨਾ ਨੇ ਆਪ ਬਣਾਇਆ ਤਾਂ ਕਿ ਪੂਰੀ ਦੁਨੀਆ ਦੇ ਵਿੱਚ ਇੱਕ ਮੈਡੀਕਲ ਟੈਰਰਿਜ਼ਮ ਲੈ ਕੇ ਆਉਣਾ ਸੀਗਾ, ਦੁਨੀਆ ਨੂੰ ਜਿਹੜਾ ਇਸ ਤਰੀਕੇ ਨਾਲ ਇਕਨੋਮੀਜ਼ ਨੂੰ ਕੰਟਰੋਲ ਕਰਨਾ ਚਾਹੁੰਦੇ ਸੀ ਉਹ।
ਨਹੀਂ ਨਹੀਂ ਨਹੀਂ, ਇਹ ਬੈਟਸ ਤੋਂ ਟ੍ਰਾਂਸਫਰ ਹੋਇਆ, ਬਿਲਕੁਲ ਸੇਮ ਸਟ੍ਰੇਨ ਹੈਗਾ, ਲੇਕਿਨ ਕਿੱਦਾਂ ਟ੍ਰਾਂਸਫਰ ਹੋਇਆ, ਇਹ ਚੀਜ਼ ਦਾ ਪਤਾ ਨਹੀਂ। ਕਿਸੇ ਨੇ ਖਾਧਾ ਹੈਗਾ ਕਿ ਕੰਜ਼ਿਊਮ ਕੀਤਾ ਹੈ, ਉਸ ਤੋਂ ਬਾਅਦ ਉਸ ਤੋਂ ਅੱਗੇ ਉਹਨੂੰ ਬਿਮਾਰ ਹੋਇਆ, ਉਸ ਤੋਂ ਅੱਗੇ ਚਲਾ ਗਿਆ, ਇਹ ਨਹੀਂ ਪਤਾ।
ਅੱਛਾ। ਤਾਂ ਫਿਰ ਇਹਦੇ ਤੇ ਤੁਸੀਂ ਉਦੋਂ ਕੰਮ ਕੀਤਾ, ਮਤਲਬ ਇਹ ਤੁਹਾਡੇ ਦਿਮਾਗ 'ਚ ਆਇਆ ਕਿ ਬੈਟਸ ਦੇ ਉੱਤੇ ਕੰਮ ਕੀਤਾ ਜਾਵੇ।
ਇਸ ਤੇ ਅਸੀਂ ਉਸ ਟਾਈਮ ਕੰਮ ਅਸੀਂ ਸੁਣਿਆ ਸੀਗਾ ਤੇ ਅਸੀਂ ਕਿਹਾ ਚਲੋ, ਐਜ਼ ਅ ਸਾਇੰਟਿਸਟ ਤੁਸੀਂ ਹਮੇਸ਼ਾ ਹਰ ਕੁਐਸਚਨ ਨੂੰ ਟੈਸਟ ਕਰਦੇ ਹੋ, ਤੇ ਸਾਡੇ ਕੋਲ ਲੱਕੀਲੀ ਸੈਂਪਲ ਪਏ ਸੀਗੇ ਜਿਹੜੇ ਚਾਈਨਾ ਤੋਂ ਆਏ।
ਫਿਰ ਉਹਦੇ ਚੋਂ ਪ੍ਰੂਵ ਹੋ ਗਿਆ ਉਹ ਵੀ ਇਹ।
ਹਾਂਜੀ, ਸੋ ਸਾਨੂੰ ਇੰਨਾ ਤਾਂ ਪਤਾ ਲੱਗ ਗਿਆ ਕਿ ਇਹ ਬੈਟਸ ਤੋਂ, ਪੈਂਗੋਲਿਨਸ ਤੋਂ, ਅਸੀਂ ਪੈਂਗੋਲਿਨਸ ਵੀ ਕੀਤੇ, ਉਹਨਾਂ ਤੋਂ ਆਇਆ, ਪਰ ਇਹ ਨਹੀਂ ਪਤਾ ਲੱਗਿਆ ਐਗਜ਼ੈਕਟਲੀ, ਕਿਉਂਕਿ ਉਸ ਟਾਈਮ ਚਾਈਨਾ ਕਲੋਜ਼ ਡਾਊਨ ਹੋ ਗਿਆ ਤੇ ਤੁਸੀਂ ਫਿਰ ਉਸ ਤੋਂ ਅੱਗੇ ਉਹ ਚੀਜ਼ ਕੰਟੀਨਿਊ ਨਹੀਂ ਕਰ ਸਕੇ, you couldn't get more samples.
ਅੱਛਾ,
So ਇਹ ਟਰੈਕ ਨਹੀਂ ਹੋਇਆ ਕਿ ਐਗਜ਼ੈਕਟਲੀ ਉਹਦਾ ਪਾਥਵੇ ਕੀ ਸੀਗਾ, ਪਰ ਇਹ ਪੱਕਾ ਪਤਾ ਹੈਗਾ ਕਿ ਇਹ ਉਹਨਾਂ ਸਪੀਸ਼ੀਜ਼ ਤੋਂ ਆਇਆ। ਪਰ ਇਹ ਪਹਿਲਾ ਪੈਂਡੇਮਿਕ ਨਹੀਂ ਸੀਗਾ ਤੇ ਆਖਰੀ ਨਹੀਂ ਹੈ।
ਹੋਰ ਵੀ ਆ ਸਕਦੇ।
ਆਪਾਂ ਨੂੰ ਕੀ ਪਤਾ ਆਪਣੇ ਆਲੇ ਦੁਆਲੇ ਕੀ ਹੈਗਾ ਤੇ ਉਹਦੇ ਤੋਂ ਆਪਾਂ ਕੀ ਕੁਝ ਲੈ ਰਹੇ ਹਾਂ। ਆਪਾਂ ਤਾਂ ਹਰ ਚੀਜ਼ ਨੂੰ ਪੈਟ ਕਰ ਰਹੇ ਹਾਂ, ਆਪਾਂ ਹਰ ਕਿਸੇ ਨਾਲ ਹੱਥ ਮਿਲਾ ਰਹੇ ਹਾਂ। ਹਾਂਜੀ
ਤਾਂ ਹੁਣ ਵੀ ਇਹ ਪ੍ਰੈਕਟਿਸ ਜਾਰੀ ਰੱਖਣੀ ਚਾਹੀਦੀ ਹੈ ਜੋ ਕੁਝ ਆਪਾਂ ਕਰੋਨਾ 'ਚ ਕੀਤਾ ਕਿ ਵਾਰ-ਵਾਰ ਹੱਥ ਧੋਇਆ ਕਰੋ ਔਰ ਤੁਸੀਂ ਮਤਲਬ ਉਹਨਾਂ ਚੀਜ਼ਾਂ ਤੋਂ ਦੂਰੀ ਬਣਾ ਕੇ ਰੱਖੋ, ਬਹੁਤ ਬਹੁਤ ਜਿਹੜੀਆਂ ਚੀਜ਼ਾਂ ਦਾ ਧਿਆਨ ਰੱਖ, ਹੱਥ ਨਾ ਮਿਲਾਓ ਜ਼ਿਆਦਾ ਕਿਸੇ ਨਾਲ,
ਹਾਂਜੀ ਹਾਂਜੀ, basic hygiene, it's very very important ਹਾਂਜੀ, ਕਿਉਂਕਿ ਆਪਣੇ ਹੁਣ ਧਰਤੀ ਜਿਹੜੀ ਹੈਗੀ ਉਹ ਬਹੁਤ ਛੋਟੀ ਹੁੰਦੀ ਜਾ ਰਹੀ ਹੈ ਤੇ ਹਰ ਚੀਜ਼ ਨੂੰ ਇਕੱਠੇ ਕੋਐਗਜ਼ਿਸਟ ਕਰਨੇ ਦੀ ਜ਼ਰੂਰਤ ਹੈ, ਕਿਉਂਕਿ ਜਾਨਵਰਾਂ ਦੇ ਲਈ ਕੋਈ ਸਪੈਸ਼ਲ ਜਗ੍ਹਾ ਬਚੀ ਨਹੀਂ, ਆਪਾਂ ਹਰ ਜਗ੍ਹਾ ਪਹੁੰਚ ਗਏ ਹੈਗੇ।
maintain ਰੱਖੋ।
ਤਾਂ ਉਹਦੇ ਲਈ ਫਿਰ ਆਪਾਂ ਨੂੰ ਆਪਣੇ ਆਪ ਨੂੰ ਪ੍ਰਿਪੇਅਰ ਕਰਨਾ ਪਊਗਾ ਕਿ ਅਗਰ ਆਪਾਂ ਉਹਨਾਂ ਦੇ ਨੇੜੇ ਰਹਿਣਾ ਹੈਗਾ ਤੇ ਫਿਰ ਆਪਾਂ ਕਿੱਦਾਂ ਆਪਣੇ ਆਪ ਨੂੰ ਬਚਾਉਣਾ ਹੈਗਾ।
ਮੈਂ ਆਖਰ ਦੇ ਵਿੱਚ ਸਵਾਲ ਮੇਰੇ ਜ਼ਿਹਨ 'ਚ ਜਿੱਥੋਂ ਮੈਂ ਸ਼ੁਰੂ ਕੀਤਾ ਸੀਗਾ ਕਿ ਅੱਜ ਸਾਡੇ ਕੋਲੇ ਰੋਲ ਮਾਡਲਸ ਨਹੀਂ ਹੈ, ਸਾਨੂੰ ਸਮਝ ਨਹੀਂ ਆ ਰਿਹਾ, ਤੁਹਾਡੇ ਵਰਗੇ ਲੋਕ ਪਤਾ ਨਹੀਂ ਲੁਕੇ ਹੁੰਦੇ ਆ ਜਾਂ ਤੁਸੀਂ ਮੀਡੀਆ 'ਚ ਜ਼ਿਆਦਾ ਆਉਣਾ ਨਹੀਂ ਚਾਹੁੰਦੇ ਹੁੰਦੇ ਜਾਂ ਆਪਣੇ ਕੰਮ 'ਚ ਇੰਨੇ ਬਿਜ਼ੀ ਰਹਿੰਦੇ ਹੋ ਕਿ ਸਮਾਂ ਹੀ ਨਹੀਂ ਹੁੰਦਾ।
ਜੀ,
ਅੱਜ ਯੂਥ ਨੂੰ ਸਮਝ ਨਹੀਂ ਆ ਰਿਹਾ, ਉਹ ਕੰਧਾਂ 'ਚ ਵੱਜ ਰਿਹਾ ਕਿ ਕਰੀਏ ਕੀ। ਮੈਂ ਚਾਹੁੰਦਾ ਇਹਦੇ ਤੇ ਥੋੜਾ ਜ਼ਰੂਰ ਆਖਰ ਦੇ ਵਿੱਚ ਤੁਸੀਂ ਗਾਈਡ ਕਰੋ।
ਇਹ ਵਾਕਈ ਬਹੁਤ ਇੰਪੋਰਟੈਂਟ ਪੁਆਇੰਟ ਹੈਗਾ। ਤੇ ਟੂ ਬੀ ਓਨੈਸਟ, ਜਦੋਂ ਮੈਂ ਛੋਟੀ ਸੀਗੀ, ਮੈਂ ਸਾਇੰਟਿਸਟ ਬਣਨਾ ਚਾਹੁੰਦੀ ਸੀ, ਮੰਮੀ ਨੂੰ ਨਹੀਂ ਪਤਾ ਸੀ, ਡੈਡੀ ਨੂੰ ਨਹੀਂ ਪਤਾ ਸੀ, ਆਲੇ ਦੁਆਲੇ ਕਿਸੇ ਨੂੰ ਨਹੀਂ ਪਤਾ ਸੀਗਾ।
ਉਹ ਜਰਨੀ ਬਹੁਤ ਮੁਸ਼ਕਿਲ ਹੁੰਦੀ ਹੈ ਜਦੋਂ ਤੁਸੀਂ ਵਾਕਈ ਕੁਝ ਕਰਨਾ ਚਾਹੁੰਦੇ ਹੋ, ਲੇਕਿਨ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕਿ ਤੁਸੀਂ ਜਾਣਾ ਕਿੱਧਰ ਨੂੰ ਹੋ। ਤੇ ਹੌਲੀ ਹੌਲੀ ਕਰਕੇ ਫਿਗਰ ਆਊਟ ਕੀਤਾ ਤੇ ਮੇਰੀ ਅੱਜ ਇਸ ਟਾਈਮ ਇਹੀ ਕੋਸ਼ਿਸ਼ ਹੈਗੀ ਹੈ ਕਿ ਮੈਂ ਜਿੰਨਾ ਜ਼ਿਆਦਾ ਦੱਸ ਸਕਾਂ ਕਿ ਕਿਹੜੇ ਕਿਹੜੇ ਪਾਥਵੇਜ਼ ਨੇ। ਆਸਟ੍ਰੇਲੀਆ ਦੇ ਵਿੱਚ ਇਸ ਦੇ ਉੱਤੇ ਬਹੁਤ ਕੰਮ ਹੋ ਰਿਹਾ। ਤਾਂ 2021 ਦੇ ਵਿੱਚ ਸਾਡੇ ਇੱਥੇ ਸਭ ਤੋਂ ਜਿਹੜੀ ਪੀਕ ਬਾਡੀ ਹੈਗੀ ਹੈ science the, Science and Technology Australia, STA ਦੇ ਵਿੱਚ ਇੱਕ ਪ੍ਰੋਗਰਾਮ ਚਲਾਇਆ ਜਾਂਦਾ ਹੈ ਸੁਪਰਸਟਾਰਸ ਆਫ ਸਟੈਮ, ਤੇ ਉਹਦੇ ਚ 60 ਸੁਪਰਸਟਾਰ ਚੁਣੇ ਜਾਂਦੇ ਨੇ ਪੂਰੇ ਆਸਟ੍ਰੇਲੀਆ ਤੋਂ। ਤਾਂ ਮੈਂ 2021 ਦੀ ਸੁਪਰਸਟਾਰ ਆਫ the stem ਹੈ। ਤੇ ਉਸ ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਸਾਨੂੰ ਇਹ ਸਿਖਾਈ ਜਾਂਦੀ ਹੈ, ਸਾਨੂੰ ਇਦਾਂ ਲੱਗਦਾ ਕਿ ਅਸੀਂ ਆਪਣਾ ਕੰਮ ਕਰ ਰਹੇ ਹਾਂ, ਅਸੀਂ ਛੋਟਾ ਜਿਹਾ ਕੁਝ ਕਰ ਰਹੇ ਹਾਂ ਡੇ ਟੂ ਡੇ ਬੇਸ ਤੇ, ਉਹ ਫਿਰ ਬਿਲਡ ਅਪ ਹੁੰਦਾ ਹੈ। ਇੰਪੋਸਟਰ ਸਿੰਡਰੋਮ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ। ਟੀਵੀ ਤੇ ਆ ਕੇ ਜਾਂ ਮੀਡੀਆ ਦੇ ਉੱਤੇ ਆ ਕੇ ਆਪਣੇ ਕੰਮ ਬਾਰੇ ਦੱਸਣਾ, ਸਪੈਸ਼ਲੀ ਫਰੋਮ ਸਾਇੰਟੀਫਿਕ ਫੀਲਡਸ, ਇਹ ਬਹੁਤ ਬਹੁਤ ਔਖਾ ਹੈ ਕਿਉਂਕਿ you don't know ਕਿ ਕਿਹੜੇ ਪਰਸੈਪਸ਼ਨ, ਕਿਹੜਾ ਲੋਕ ਕਿੱਥੇ ਕਿਹੜਾ ਕੁਐਸਚਨ ਤੁਹਾਡੇ ਤੇ ਹੋ ਜਾਵੇ, specially when you belong to big organizations. Superstars of the STEM program ਦੇ ਵਿੱਚ ਸਾਨੂੰ ਮੀਡੀਆ ਟ੍ਰੇਨਿੰਗ ਦਿੱਤੀ ਗਈ ਇੱਕ ਸਾਲ ਦੇ ਲਈ। ਸਾਨੂੰ ਸਟੂਡੀਓਜ਼ ਚੈਨਲ 9, ਚੈਨਲ 10, ਇੱਥੇ ABC, ਸਾਰਿਆਂ ਦੇ ਸਾਨੂੰ ਸਿਖਾਇਆ ਗਿਆ, ਦੱਸਿਆ ਗਿਆ ਕਿ ਕਿਵੇਂ ਕਮਿਊਨੀਕੇਟ ਕਰਨਾ ਹੈ, ਕਿਵੇਂ ਐਗਜ਼ਾਮਪਲਸ ਦੇ ਕੇ ਤੁਸੀਂ ਸਮਝਾ ਸਕਦੇ ਹੋ। ਲੇਕਿਨ ਉਸ ਤੋਂ ਜ਼ਿਆਦਾ ਇੱਕ ਪ੍ਰੋਫਾਈਲ ਬਿਲਡ ਕੀਤੀ ਗਈ। ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸੁਪਰਸਟਾਰ ਤਾਂ ਸਾਰੇ ਹੀ ਨੇ, ਲੇਕਿਨ ਕੁਝ ਨੂੰ ਮੌਕਾ ਮਿਲਦਾ ਹੈਗਾ ਕਿ ਆਪਣੀ ਸਕਿੱਲਸ ਨੂੰ ਪਾਲਿਸ਼ ਕਰਨ ਦਾ ਤੇ ਐਕਚੁਅਲੀ ਸ਼ਾਈਨ ਕਰਨ ਦਾ। ਤੇ ਉਸ ਤੋਂ ਬਾਅਦ everything is history. Australian Sikh Women of the Year was an amazing platform last year. I'm so glad ਕਿ Australian associations ਨੇ ਮਿਲ ਕੇ ਇਹ ਅਦਾਰਾ ਸ਼ੁਰੂ ਕੀਤਾ ਹੈ, ਕਿਉਂਕਿ ਵਾਕਈ we need role models. We just don't need TikTok videos, how to do makeup, how to dress.
Dance ਕਿਵੇਂ ਕਰਨਾ ਹੈ, ਕਿਹੜੇ ਨੇਲ ਐਕਸਟੈਂਸ਼ਨਸ ਕਿਹੜੀਆਂ ਹੈ।
ਐਗਜ਼ੈਕਟਲੀ। ਸਾਡੇ ਕੁੜੀਆਂ, ਸਾਡੇ ਬੱਚੇ ਬਹੁਤ ਇੰਟੈਲੀਜੈਂਟ ਨੇ, ਬਹੁਤ ਬ੍ਰਾਈਟ ਨੇ। I think ਅਗਰ ਉਹਨਾਂ ਨੂੰ ਸਿਰਫ ਇੱਕ ਪਤਾ ਹੋਵੇ ਨਾ ਕਿ ਮੈਂ ਇੱਥੇ ਜਾਣਾ ਤੇ ਆਹ ਕਰਨਾ ਹੈ, ਉਹ ਕਰ ਸਕਦੇ ਨੇ।
ਤਾਂ ਮਤਲਬ ਜ਼ਰੂਰੀ ਨਹੀਂ ਹੈ ਕਿ ਟਿਕਟੋਕਰ ਜਾਂ ਡਾਂਸਰ ਜਾਂ ਐਕਟਰਸ ਹੀ ਤੁਹਾਡੇ ਰੋਲ ਮਾਡਲਸ ਹੋਣ, ਸਾਇੰਟਿਸਟ ਵੀ ਹੋ ਸਕਦੇ ਆ।
ਸਾਇੰਟਿਸਟ, ਮੈਂ ਇੱਥੇ ਆਪਣੀ ਗੇਮਸ ਚੱਲ ਰਹੀਆਂ ਨੇ, ਆਸਟ੍ਰੇਲੀਅਨ ਸਿੱਖ ਗੇਮਸ ਤੇ ਆਪਾਂ ਬੈਠੇ ਹੈਗੇ ਆ। ਮੈਂ ਅਕੀਸ਼ਾ ਨੂੰ ਮਿਲੀ, ਉਹ ਸਾਡੀ ਪਹਿਲੀ ਸੌਕਰ ਪਲੇਅਰ ਹੈ, like bend it like Beckham ਤਾਂ ਆਪਾਂ ਸਭ ਨੇ ਦੇਖੀ ਹੈ। ਆਪਾਂ ਨੂੰ ਪਤਾ ਹੈ ਕਿ ਮੇਨ ਸਟ੍ਰੀਮ ਮੀਡੀਆ ਕਿਵੇਂ ਐਕਚੁਅਲ ਚ ਚੇਂਜ ਕਰ ਸਕਦਾ ਹੈ, ਐਂਡ ਉਹ ਕੁੜੀ ਇੱਕ ਐਗਜ਼ਾਮਪਲ ਹੈਗੀ ਹੈ ਕਿ ਉਹ like, and she gave all the credit to her parents, but I think I would like to give her a lot of credit ਕਿਉਂਕਿ ਯੈਸ, ਪੇਰੈਂਟਸ ਦਾ ਰੋਲ ਹੈ, ਸਪੋਰਟ ਕਰਨਾ ਜ਼ਰੂਰੀ ਹੈ, ਬਟ ਕਿਤੇ ਨਾ ਕਿਤੇ ਪੇਰੈਂਟਸ ਜਿਹੜੇ ਸਾਡੇ ਨੇ ਨਾ, ਉਹਨਾਂ ਨੂੰ ਐਂ ਲੱਗਦਾ ਹੈ ਕਿ ਕੁੜੀਆਂ ਨੂੰ ਸ਼ਾਇਦ ਇੱਕ ਅੱਛੇ ਖਾਨਦਾਨ ਚ ਉਹਨਾਂ ਅੱਛੀ ਪੜ੍ਹਾਈ ਲਿਖਾਈ ਕਰਾ ਕੇ ਇੱਕ ਅੱਛੀ ਜਗ੍ਹਾ ਵਿਆਹ ਦਿੱਤਾ ਜਾਵੇ, that's the best pathway parents can provide.
ਮੁੰਡਾ ਕਮਾਉਂਦਾ ਹੋਵੇ ਚੰਗਾ, ਪਰਿਵਾਰ ਠੀਕ ਹੋਵੇ, ਰੈਂਟ ਰੁੰਟ ਆਉਂਦਾ ਹੈ, ਫਾਈਨੈਂਸ਼ੀਅਲ ਸਿਕਿਉਰਿਟੀ ਹੈ, ਫਿਰ ਉਹ ਉਹੀ ਜ਼ਿੰਦਗੀ, ਉਹੀ ਸਾਲਾ ਜੋ ਸਾਡੀਆਂ ਮਾਵਾਂ ਨੇ ਕੀਤਾ, ਦਾਦੀਆਂ ਨੇ ਕੀਤਾ, ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਧੀਆਂ ਵੀ।
ਚੰਗੀ ਨੌਕਰੀ ਤੇ ਲੱਗਿਆ।
ਪਰ ਮੈਨੂੰ ਲੱਗਦਾ ਕਿ ਜਿਵੇਂ ਤੁਸੀਂ ਹੋ ਜਾਂ ਤੁਸੀਂ ਹੁਣੇ ਬੇਟੀ ਦਾ ਨਾਂ ਲੈ ਰਹੇ ਸੀਗੇ, ਕਿ ਉਸ ਤਰ੍ਹਾਂ ਦੀਆਂ ਐਗਜ਼ਾਮਪਲ ਸੈੱਟ ਕਰੀਏ ਕਿ ਸਾਡੀਆਂ ਕੁੜੀਆਂ, ਸਿੱਖਾਂ ਦੀਆਂ ਕੁੜੀਆਂ ਵਿਸ਼ਵ ਪੱਧਰ ਦੇ ਉੱਤੇ ਆ ਕੇ ਦੁਨੀਆ 'ਚ ਗਲੋਬਲ ਲੈਵਲ ਤੇ ਕੁਝ ਵੀ ਅਚੀਵ ਕਰ ਸਕਦੀਆਂ।
ਕੁਝ ਵੀ ਕਰ ਸਕਦੀਆਂ ਨੇ, ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ। ਸਿਰਫ ਅਗਰ ਆਪਾਂ ਇਹ ਪਰਸੈਪਸ਼ਨ ਕ੍ਰੀਏਟ ਕਰ ਸਕੀਏ, ਨਾ ਹੀ ਸਿਰਫ ਆਪਣੇ ਕੁੜੀਆਂ ਨੂੰ ਦੱਸ ਸਕੀਏ, ਮੁੰਡਿਆਂ ਨੂੰ ਵੀ ਦੱਸੀਏ, ਕਿਉਂਕਿ ਉਹਨਾਂ ਦਾ ਵੀ ਵਿਸ਼ਵਾਸ ਬਹੁਤ ਜ਼ਰੂਰੀ ਹੈ, ਕਿਉਂਕਿ ਤੁਹਾਡੀ ਫੈਮਿਲੀ ਤੁਹਾਡੇ ਬਿਹਾਈਂਡ ਹੋਣੀ ਚਾਹੀਦੀ ਹੈ, whether your brother or your husband, both of them needs to support you. And parents ਨੂੰ, ਮੈਨੂੰ ਯਾਦ ਹੈ ਕਿ ਮੇਰੇ ਪਾਪਾ ਜਦੋਂ ਮੈਂ ਯੂਨੀਵਰਸਿਟੀ 'ਚ ਪੜ੍ਹਦੀ ਸੀ, ਉਹ ਮੈਨੂੰ ਕਹਿੰਦੇ ਸੀ, "ਠੀਕ ਹੈ, ਠੀਕ ਹੈ, ਟੌਪਰ ਹੈ, ਸਾਰਾ ਕੁਝ ਓਕੇ ਹੈ, ਪਰ ਬੇਟਾ, ਕਿੰਨੇ ਬੱਚਿਆਂ ਨੂੰ ਨੌਕਰੀ ਮਿਲਦੀ ਹੈ?" ਮੈਂ ਕਿਹਾ, "ਪਾਪਾ, ਨੌਕਰੀ ਦੀ ਗੱਲ ਨਹੀਂ ਹੈ, ਪਰ ਮੈਂ ਖੁਸ਼ ਹਾਂ ਕਿਉਂਕਿ ਮੈਂ ਇਹ ਸਭ ਕੁਝ ਕਰਨਾ ਚਾਹੁੰਦੀ।" ਜਦੋਂ ਮੈਂ PhD ਕਰਨ ਵੀ ਆਈ ਤਾਂ ਉਹਨਾਂ ਨੂੰ ਐ ਸੀਗਾ ਕਿ PhD ਤੋਂ ਬਾਅਦ ਕੀ, ਉਮਰ ਨਿਕਲ ਰਹੀ ਹੈ, ਵਿਆਹ ਕਰਨਾ ਹੈ, ਕਿਉਂਕਿ parents also need to know ਕਿ ਅਸੀਂ ਬਹੁਤ ਕੁਝ ਕਰ ਸਕਦੇ ਹਾਂ।
15 ਸਾਲ ਪਹਿਲਾਂ ਮੇਰੀ ਭੈਣ ਨੇ ਜਦੋਂ ਬਾਇਓਟੈਕਨੋਲੋਜੀ ਚ BSc ਕੀਤੀ ਸੀ ਤੇ ਅਸੀਂ ਪੂਰੇ ਪਰਿਵਾਰ ਨੇ ਉਹਨੂੰ ਕਿਹਾ ਕਿ ਕੀ ਕਰਨ ਲੱਗੀ ਐ ਤੂੰ, ਕਿ ਤੂੰ BSc math, MSc math ਕਰ, ਟੀਚਰ ਲੱਗੇਂਗੀ ਵਧੀਆ, ਔਰ ਇਹ ਕਿਹੜਾ ਫੀਲਡ ਆਇਆ ਜਿੱਥੇ ਤੂੰ ਪੰਗਾ ਲੈ ਰਹੀ ਹੈ? ਪਰ ਅੱਜ ਸਾਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਚਲੋ ਸਾਡੀਆਂ ਕੁੜੀਆਂ ਇਸ ਫੀਲਡ ਦੇ ਵਿੱਚ, ਨੈਨੋ ਟੈਕਨੋਲੋਜੀ ਚ, ਬਾਇਓਟੈਕਨੋਲੋਜੀ, ਜੈਨੇਟਿਕਸ ਦੇ ਵਿੱਚ ਸਾਡੇ ਬੱਚੇ ਅੱਗੇ ਜਾ ਰਹੇ ਆ। ਸੋ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ, ਐਂਡ ਆਮ ਸ਼ੋਰ ਕਿ ਦੁਬਾਰਾ ਤੰਗ ਕਰੂੰਗਾ ਕਿਸੇ ਦਿਨ ਇੱਕ ਸੈਸ਼ਨ ਹੋਰ ਲਈ, ਤਾਂ ਜੋ ਰੈਗੂਲਰਲੀ ਤੁਹਾਡੇ ਵਰਗੀਆਂ ਸ਼ਖਸੀਅਤਾਂ ਨਾਲ ਮੈਂ ਨੌਜਵਾਨਾਂ ਨੂੰ ਮਿਲਾਵਾਂ, ਸੋ ਉਹਨਾਂ ਨੂੰ ਕਿਤੋਂ ਪ੍ਰੇਰਣਾ ਮਿਲੇ ਔਰ ਅਸੀਂ ਇੱਕ ਨਹੀਂ ਬਹੁਤ ਸਾਰੇ ਸਿੱਖ ਵੂਮਨ ਸਾਇੰਟਿਸਟ ਪੈਦਾ ਕਰ ਸਕੀਏ।
Absolutely. Thank you so much. It was an absolutely pleasure.
Thank you so much ਜੀ।
And thank you for your platform and all your work you're doing.
Thank you so much ਜੀ।
ਸ਼੍ਰੀ ਅਕਾਲ।
ਇਸ ਪੇਸ਼ਕਸ਼ 'ਚ ਇੰਨਾ ਇਜਾਜ਼ਤ ਦਿਓ। ਉਮੀਦ ਕਰਦਾ ਕਿ ਇਸ ਗੱਲਬਾਤ ਰਾਹੀਂ ਜੇ ਇੱਕ ਬੱਚਾ ਵੀ, ਕੋਈ ਇੱਕ ਮੇਰੀ ਧੀ ਕਿਸੇ ਪਿੰਡ 'ਚ ਬੈਠੀ ਇਹ ਠਾਣ ਲੇ ਕਿ ਮੈਂ ਵੀ ਇੱਕ ਦਿਨ ਆਸਟ੍ਰੇਲੀਆ ਜਾਂ ਅਮਰੀਕਾ ਜਾ ਕੇ ਸਾਇੰਟਿਸਟ ਬਣਨਾ ਹੈ, ਤਾਂ ਅੱਜ ਸਾਡੇ ਦੋਨਾਂ ਦਾ ਮੇਰੇ ਖਿਆਲ ਇੰਟਰਵਿਊ ਕੀਤਾ ਸਫਲ ਹੋਊਗਾ। ਧੰਨਵਾਦ।